ਆਪਾਂ ਜਿਹੜੀ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਆ ਗਏ, ਮਿਕਸੀ ਨਾਲ ਚਟਨੀ ਕੁੱਟੀ ਜਾਣ ਲੱਗ ਗਈ ਤੇ ਦੁੱਧ ਗੈਸਾਂ 'ਤੇ ਕੱਢਣ ਲੱਗ ਗਿਆ, ਉਹੀ ਪੀਂਦੇ ਨੇ ਲੋਕ, ਪਰ ਕੜਿਆ ਦੁੱਧ ਜਿਹੜਾ ਅੱਗੇ ਇੱਥੇ ਕੱਢਦਾ ਹੁੰਦਾ ਸੀ।
ਇਸੇ ਕਰਕੇ ਬਿਮਾਰੀਆਂ ਵੱਧ ਚੁੱਕੀਆਂ ਨੇ। ਪਹਿਲਾਂ ਕੜਿਆ ਦੁੱਧ ਪੀਂਦੇ ਸੀ, ਉਹ ਟੇਸਟੀ ਵੀ ਹੁੰਦਾ ਸੀ ਤੇ ਉਹਦੇ ਨਾਲ ਬਿਮਾਰੀਆਂ ਵੀ ਘੱਟ ਲੱਗਦੀਆਂ ਸੀ, ਕਿਉਂਕਿ ਸ਼ਾਇਦ ਪਤਾ ਨਹੀਂ ਹੋ ਸਕਦਾ ਧੂਏ 'ਤੇ ਕੜਿਆ ਹੁੰਦਾ ਸੀ, ਉਹਦੇ ਨਾਲ ਬਿਮਾਰੀਆਂ ਜਰਮ ਮਰ ਜਾਂਦੇ ਸੀ। ਹੁਣ ਇਸੇ ਕਰਕੇ ਬਿਮਾਰੀਆਂ ਵੱਧਦੀਆਂ। ਬਾਕੀ ਹੁਣ ਜਿਹੜੀ ਚਟਣੀ ਅਸੀਂ ਮਿਕਸੀ ਨਾਲ ਬਣਾਉਂਦੇ, ਉਹ ਟੇਸਟੀ ਨਹੀਂ ਹੁੰਦੀ। ਜਿਹੜੀ ਕੁੰਡੇ ਦੀ ਚਟਣੀ ਉਹ ਟੇਸਟੀ ਹੁੰਦੀ।
ਜੀ ਜੀ। ਸ਼ੌਂਕ ਤੁਹਾਨੂੰ ਕਦੋਂ ਤੋਂ ਪਿਆ ਕਿ ਸ਼ੁਰੂ ਤੋਂ ਹੀ ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਤੁਸੀਂ ਸਾਂਭਦੇ ਸੀਗੇ ਇਹ?
ਤੁਹਾਨੂੰ ਹੁਣ ਲੰਬੀ ਸਟੋਰੀ ਕੀ ਦੱਸਾਂ ਕਿ ਮੇਰਾ ਟੀਚਰ ਸੀਗਾ ਪਹਿਲਾਂ, ਸਾਨੂੰ ਮਿੱਟੀ ਦੀਆਂ ਖੇਡਾਂ ਖਿਡਾਉਂਦਾ ਹੁੰਦਾ ਛੋਟਾ ਪ੍ਰਾਇਮਰੀ ਤੋਂ ਪਹਿਲਾਂ।
ਜੀ।
ਉੱਥੋਂ ਮੈਨੂੰ ਮਿੱਟੀ ਦੀਆਂ ਚੀਜ਼ਾਂ ਬਣਾਉਣ ਦੀ ਆਦਤ ਬਣੀ ਸੀਗੀ। ਉਸ ਤੋਂ ਬਾਅਦ ਫਿਰ ਮੇਰਾ ਸ਼ੌਕ ਵੱਧਦਾ ਗਿਆ।
ਇਹ ਵੱਟੇ ਤੁਹਾਨੂੰ ਕਿੱਥੋਂ ਮਿਲੇ ਨੇ, ਕਿ ਹੌਲੀ ਹੌਲੀ ਇਕੱਠੇ ਕਰਦੇ ਰਹੇ ਜੀ?
ਨਹੀਂ ਜੀ, ਕੁਛ ਤਾਂ ਸਾਡੇ ਘਰ ਦੇ ਪੁਰਾਣੇ ਵੱਟੇ ਸੀਗੇ ਉਹ ਸਾਂਭੇ ਹੋਏ ਸੀ।
ਜੀ। ਜੀ।
ਕੁਛ ਫਿਰ ਮੈਨੂੰ ਜਦੋਂ ਹੋਰ ਸ਼ੌਕ ਹੋਇਆ, ਫਿਰ ਇੱਧਰੋਂ ਉੱਧਰੋਂ ਲੈ ਕੇ ਕੁਛ ਆਹ ਪੁਰਾਣੀ ਪੰਜ ਆਪਾਂ ਪਸੇਰੀ ਜਿਹਨੂੰ ਕਹਿੰਦੇ ਹੁੰਦੇ ਨੇ।
ਜੀ ਜੀ।
ਇਹ ਬਹੁਤ ਪੁਰਾਣੀ ਆ।
ਤੇ ਆਹ ਕੀ ਬਣਾਇਆ ਤੁਸੀਂ? ਇਹ ਵੀ ਆਪਣੇ ਹੱਥੀਂ ਬਣਾਇਆ?
ਇਹ ਛੋਟੀ ਹਾਰੀ ਬਣਾਈ ਹੋਈ ਹੈ ਵੈਸੇ ਸ਼ੋਅ ਪੀਸ। ਇਹ ਆਹ ਇਹਦੇ ਉੱਪਰ ਕੋਈ ਸਾਗ ਸੂਗ ਵਾਲਾ ਪਤੀਲਾ ਰੱਖਣ ਵਾਸਤੇ, ਅੱਗ ਰੱਖਣ ਵਾਸਤੇ, ਸਰਦੀਆਂ ਦੇ ਵਿੱਚ ਆਪਾਂ ਸਬਜ਼ੀ ਸੁਬਜ਼ੀ ਉੱਪਰ ਪਤੀਲਾ ਰੱਖ ਲੈਂਦੇ ਹਾਂ, ਉਹਦੇ ਲਈ ਬਣਾਇਆ ਹੋਇਆ। ਇਹ ਚੁੱਲ੍ਹੇ, ਹਾਂਜੀ, ਅੰਗੀਠੀ ਨਹੀਂ ਕਿਹਾ ਜਾ ਸਕਦਾ ਇਸ ਨੂੰ, ਇੱਕ ਨਾ ਹਾਰਾ ਟਾਈਪ ਜਿਹਾ ਹੁੰਦਾ ਰੱਖਣ ਵਾਸਤੇ, ਪਹਿਲਾਂ ਬਣਾਉਂਦੇ ਹੁੰਦੇ ਸੀ। ਆਹ ਦੋ ਚੁੱਲ੍ਹੇ ਨੇ।
ਜੀ।
ਇਹਨੂੰ ਫਰਾਕ ਸੂਟ ਵਾਲਾ ਚੁੱਲ੍ਹਾ ਕਹਿੰਦੇ ਨੇ।
ਮਾਤਾ ਜੀ ਨੇ ਇਹ ਆਪ ਤਿਆਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਲੱਗੀ ਹੋਣੀ ਹੈ, ਤੇ ਮੈਂ ਕਹੂੰਗਾ ਵੀ ਉੱਪਰ ਤੋਂ ਨੀਚੇ ਤੱਕ ਦਿਖਾਉਣ ਸਾਰੇ, ਇਹਦੇ ਆਲੇ ਦੁਆਲੇ ਸਾਰਾ ਕੁਝ ਲਾ ਕੇ ਤਿਆਰ ਕੀਤੀ ਗਈ ਆ ਇਹ। ਫਿਰ ਤੁਸੀਂ ਕਿਹੜੇ ਟਾਈਮ ਇਹ ਕੰਮ ਕਰਦੇ ਹੋ ਜਾਂ ਵਿਹਲੇ ਬੈਠੇ ਹੋ ਜਾਂ ਕਦੋਂ?
ਵੈਸੇ ਹੁਣ ਤਾਂ 2 ਸਾਲ ਹੋ ਗਏ, 2 ਸਾਲ ਤੋਂ ਪਹਿਲਾਂ ਦਾ ਮੇਰਾ ਸਾਰਾ ਕੁਝ ਬਣਾਇਆ ਹੋਇਆ।
ਜੀ।
ਤੇ ਬਸ ਮੇਰਾ ਵੈਸੇ ਟਾਈਮ ਨਾ ਘੱਟ ਹੀ ਪੈਂਦੀ, ਬੈਠਦੀ ਘੱਟ ਹੀ ਹੁੰਦੀ ਮੈਂ ਜ਼ਿਆਦਾ, ਜੇ ਲੱਗੀ ਕੰਮ ਤਾਂ ਲੱਗੀ ਹੋਈ ਰਹਿੰਦੀ ਹਾਂ।
ਜਦ ਮਾਤਾ ਜੀ ਇਹ ਕੰਮ ਕਰਦੇ ਨੇ, ਤੁਸੀਂ ਵੀ ਹੱਥ ਵਟਾਉਣੇ ਫਿਰ ਇਹਨਾਂ ਦੇ ਨਾਲ?
ਹਾਂ ਜੀ, ਬੜੀ ਖੁਸ਼ੀ ਹੁੰਦੀ ਹੈ।
ਜੀ। ਸਮਾਨ ਸਮੂਨ ਫਿਰ ਲਿਆ ਕੇ ਦਿੰਦੇ ਹੋ ਜਿਹੜਾ ਮੰਗਦੇ ਨੇ ਸ਼ਹਿਰ ਚੋਂ?
ਸਮਾਨ ਲਿਆ ਕੇ ਦਿੰਦੇ ਹਾਂ ਜੀ।
ਦਰੀ ਦੇਖ ਲਓ ਤੁਸੀਂ, ਅੱਗੇ ਰਿਵਾਜ ਹੁੰਦਾ ਸੀਗਾ ਦਾਜ ਦੇ ਵਿੱਚ ਜਾਂਦੀ ਸੀਗੀ, ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਕੋਈ ਨਹੀਂ ਲੈ ਕੇ ਜਾਂਦਾ ਹੋਣਾ। ਜੀ।
14-15 ਦਰੀਆਂ ਆਪਣੇ ਹੱਥ ਨਾਲ ਬਣੀਆਂ, ਹਾਂਜੀ, ਇਹੋ ਜਿਹੀਆਂ।
ਕਿੰਨੀਆਂ ਦਰੀਆਂ ਦਿੰਦੇ ਸੀਗੇ ਅੱਗੇ ਊਂ ਵਿਆਹ ਦੇ ਵਿੱਚ ਹੀ ਇਹ ਕੁੜੀ ਲੈ ਕੇ ਜਾਂਦੀ ਹੁੰਦੀ ਸੀਗੀ ਜੀ?
ਹੁੰਦੇ ਸੀ 15 15 20 20 ਬਿਸਤਰੇ, ਮੇਰੇ 15 ਬਿਸਤਰੇ ਸੀਗੇ, ਹਾਂਜੀ।
ਅੱਜ ਕੱਲ੍ਹ ਦੇ ਸਮੇਂ 'ਚ?
ਅੱਜ ਕੱਲ੍ਹ ਤਾਂ ਹੁਣ ਬਿਸਤਰੇ ਦੀ ਲੋੜ ਹੀ ਨਹੀਂ ਪੈਂਦੀ ਜੀ।
ਜੀ।
ਬਸ ਕੰਬਲ ਵਗੈਰਾ ਦੇ ਦਿਓ।
ਜੀ।
ਰਜਾਈਆਂ ਰਜੂਈਆਂ ਤਾਂ ਖਤਮ ਹੀ ਹੋ ਚੱਲੀਆਂ, ਹੁਣ ਤਾਂ ਘਰ ਵਾਲੀਆਂ ਰਜਾਈਆਂ ਨੂੰ ਵੀ ਬੱਚੇ ਕਹਿੰਦੇ।
ਕਹਿੰਦੇ ਨੇ ਮਿਲਣੀ ਵੀ ਨਾ ਕਰੋ, ਬਸ ਸਾਨੂੰ ਪੈਸੇ ਦੇ ਦਿਓ, ਅਸੀਂ ਆਪੇ ਹੀ ਦੇ ਦਾਂਗੇ।
ਜੀ, ਇਹ ਤਾਂ ਹੁਣ ਬਹੁਤ ਜ਼ਿਆਦਾ ਚੱਲ ਪਿਆ। ਆਹ ਜਿਹੜੇ ਬਣਾਏ ਹੋਏ ਨੇ ਕੁੱਤੇ ਤੇ ਆ ਇਹਦੇ ਵਿੱਚ ਮੁਰਗੇ, ਮੇਰੇ ਹੱਥ ਦੇ ਬਣਾਏ ਹੋਏ ਨੇ।
ਇਹ ਆ ਜਿਹੜੇ ਮੋਤੀਆਂ ਨਾਲ ਪਰੋਏ ਵੇ ਕੁੱਤੇ ਤੇ ਮੁਰਗੇ ਨੇ, ਇਹ ਵੀ ਮਾਤਾ ਜੀ ਨੇ ਆਪ ਬਣਾਏ ਨੇ। ਇਹ ਕਦੋਂ ਕੁ ਬਣਾਏ ਨੇ ਤੁਸੀਂ, ਕੋਈ ਯਾਦ ਹੈ ਮਾੜਾ ਮੋਟਾ?
ਜੀ ਹਾਂਜੀ, ਮੈਂ ਪਠਾਨਕੋਟ ਸੀਗੀ ਸਨ ਉਦੋਂ ਆ ਮੇਰਾ ਬੇਟਾ ਸਵਾ ਕੁ ਸਾਲ ਦਾ ਸੀ, 1.5 ਕੁ ਸਾਲ ਦਾ।
ਅੱਛਾ ਜੀ।
ਉਦੋਂ ਪਠਾਨਕੋਟ ਬਣਾਏ ਸੀ ਮੈਂ, ਕਿਉਂਕਿ ਸਰਦਾਰ ਜੀ ਆਰਮੀ ਵਿੱਚ ਸੀਗੇ।
ਅੱਛਾ ਜੀ।
ਉੱਥੇ ਮੈਂ 6 ਮਹੀਨੇ ਰਹੀ ਸੀ ਪਠਾਨਕੋਟ, ਫਿਰ ਉੱਥੇ ਬਣਾਏ ਸੀ ਮੈਂ।
Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅੱਜ ਅਸੀਂ ਖੜ੍ਹੇ ਹਾਂ ਸੰਗਰੂਰ ਜ਼ਿਲ੍ਹਾ ਦੇ ਪਿੰਡ ਹਰਕ੍ਰਿਸ਼ਨਪੁਰਾ ਵਿਖੇ, ਜਿੱਥੇ ਕਿ ਗੱਲਬਾਤ ਕਰਾਵਾਂਗੇ ਇੱਕ ਬੀਬੀ ਨਾਲ ਜਿਨ੍ਹਾਂ ਨੇ ਕਿ ਪੁਰਾਣਾ ਜਿਹੜਾ ਸਮਾਨ ਆ ਉਹ ਸਾਂਭ ਕੇ ਰੱਖਿਆ ਹੋਇਆ। ਅੱਜ ਦੇ ਸਮੇਂ ਵਿੱਚ ਉਹ ਚੀਜ਼ਾਂ ਨੇ ਜਿਹੜੀਆਂ ਕਿ ਨੌਜਵਾਨਾਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਪਤਾ ਵੀ ਨਹੀਂ ਹੋਣਗੀਆਂ ਵੀ ਕੀ ਕੀ ਚੀਜ਼ਾਂ ਨੇ ਇਹ, ਜਿਨ੍ਹਾਂ ਨੂੰ ਲੋਕ ਲੈ ਕੇ ਹੱਥਾਂ ਦੇ ਵਿੱਚ ਫੋਟੋਆਂ ਖਿਚਾਉਂਦੇ ਨੇ ਵੀ ਆਹ ਕੀ ਚੀਜ਼ ਆ। ਪਰ ਉਹ ਚੀਜ਼ਾਂ ਨੇ ਜਿਹੜੀਆਂ ਅੱਜ ਤੋਂ ਕਈ ਸਾਲ ਪਹਿਲਾਂ ਲੋਕ ਆਪਣੇ ਘਰਾਂ ਦੇ ਵਿੱਚ ਆਮ ਵਰਤਦੇ ਸੀਗੇ, ਘਰਾਂ ਦੇ ਵਿੱਚ ਆਮ ਹੁੰਦੀਆਂ ਸੀਗੀਆਂ, ਪਰ ਉਹ ਬੀਬੀ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਬੀਬੀ ਨੇ ਆਪਣੇ ਹੱਥੀਂ ਜਿਹੜਾ ਆਪਣਾ ਪੱਕਾ ਉਹਦੇ ਉੱਪਰ ਪੱਕਾ ਜਿਹੜਾ ਆਪਣਾ ਓਟਾ ਬਣਾਇਆ ਹੁੰਦਾ, ਇਹਦੇ ਅੰਦਰ ਚੁੱਲ੍ਹਾ ਹੁੰਦਾ, ਇਹਦੇ ਆਲੇ ਦੁਆਲੇ ਉਹਨਾਂ ਨੇ ਪੰਡ ਪੁੰਡੂ ਫੇਰਿਆ ਵਾ ਸਾਰਾ ਕੁਛ, ਤੇ ਜਿਹੜੀਆਂ ਤਸਵੀਰਾਂ ਸਿਨਰੀਆਂ ਆਪ ਆਪਣੇ ਹੱਥੀਂ ਬਣਾਈਆਂ ਗਈਆਂ ਨੇ। ਪੂਰੇ ਘਰ ਦੇ ਵਿੱਚ ਇਹ ਤੁਰਦੇ ਫਿਰਦੇ ਰਹਿੰਦੇ ਨੇ ਤੇ ਹੱਥ ਪੱਲਾ ਮਾਰਦੇ ਰਹਿੰਦੇ ਨੇ ਤੇ ਕੰਧਾਂ 'ਤੇ ਇਹੋ ਜਿਹੀ ਆਪਣੀ ਜਿਹੜੀ ਆ ਉਹ ਚਿੱਤਰਕਾਰਾ ਦਿਖਾਉਂਦੇ ਰਹਿੰਦੇ ਨੇ। ਇਹ ਤੋਂ ਬਾਅਦ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਅੰਦਰ ਉਹਨਾਂ ਨੇ ਕਾਫੀ ਸਮਾਨ ਰੱਖਿਆ, ਦਿਖਾਉਣੇ ਅੰਦਰ ਕੀ ਕੀ ਆ। ਤੇ ਪਹਿਲਾਂ ਸਟਾਰਟਿੰਗ ਕਰਦੇ ਆਪਾਂ, ਤੁਸੀਂ ਥੱਲੋਂ ਵੀ ਦੇਖੋ ਇਹਨਾਂ ਨੇ ਜਿਹੜਾ ਉਹ ਲਿਪਿਆ ਹੋਇਆ, ਤੇ ਇਹ ਤੋਂ ਅੰਦਰ ਜਾ ਕੇ ਵੀ ਅੱਗੇ ਵੀ ਜਿਹੜੀਆਂ ਕੰਧਾਂ ਨੇ ਉਹ ਵੀ ਜਿਹੜੀਆਂ ਉਹ ਮਿੱਟੀ ਦੇ ਨਾਲ ਲਿਪੀਆਂ ਹੋਈਆਂ ਨੇ। ਅੰਦਰ ਮਾਤਾ ਜੀ ਵੀ ਬੈਠੇ ਨੇ, ਉਹ ਨਾਲਾ ਬੁਣ ਰਹੇ ਨੇ ਇਸ ਟਾਈਮ, ਤੇ ਗੱਲਬਾਤ ਕਰਦੇ ਆ ਉਹਨਾਂ ਨਾਲ ਕਿ ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜਸਵਿੰਦਰ ਕੌਰ।
ਮਾਤਾ ਜੀ, ਇਹ ਸ਼ੌਂਕ ਤੁਹਾਨੂੰ ਕਦੋਂ ਤੋਂ ਪਿਆ ਕਿ ਸ਼ੁਰੂ ਤੋਂ ਹੀ ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਤੁਸੀਂ ਸਾਂਭਦੇ ਸੀਗੇ ਇਹ?
ਮੈਂ ਤੁਹਾਨੂੰ ਹੁਣ ਲੰਬੀ ਸਟੋਰੀ ਕੀ ਦੱਸਾਂ ਕਿ ਮੇਰਾ ਟੀਚਰ ਸੀਗਾ ਪਹਿਲਾਂ, ਸਾਨੂੰ ਮਿੱਟੀ ਦੀਆਂ ਖੇਡਾਂ ਖਿਡਾਉਂਦਾ ਹੁੰਦਾ ਛੋਟਾ ਪ੍ਰਾਇਮਰੀ ਤੋਂ ਪਹਿਲਾਂ।
ਜੀ।
ਉੱਥੋਂ ਮੈਨੂੰ ਮਿੱਟੀ ਦੀਆਂ ਚੀਜ਼ਾਂ ਬਣਾਉਣ ਦੀ ਆਦਤ ਬਣੀ ਸੀਗੀ।
ਜੀ।
ਉਸ ਤੋਂ ਬਾਅਦ ਫਿਰ ਮੇਰਾ ਸ਼ੌਕ ਵੱਧਦਾ ਗਿਆ।
ਜੀ।
ਬਾਅਦ 'ਚ ਜਦੋਂ ਕਿ ਥੋੜ੍ਹਾ ਜਿਹਾ ਬੁਢਾਪਾ ਆਇਆ, ਮੈਂ ਥੋੜ੍ਹੀ ਜਿਹੀ ਫਰੀ ਹੋਈ ਘਰ ਦੇ ਕੰਮ ਤੋਂ, ਨੂੰਹ ਆ ਗਈ।
ਜੀ।
ਫਿਰ ਮੈਂ ਇੱਧਰ ਧਿਆਨ ਦਿੱਤਾ। ਕੁਛ ਮੇਰੇ ਬੇਟੇ ਨੂੰ ਜ਼ਿਆਦਾ ਸ਼ੌਕ ਸੀ ਪੁਰਾਣੀਆਂ ਚੀਜ਼ਾਂ ਵੱਲ।
ਜੀ।
ਥੋੜ੍ਹਾ ਜਿਹਾ ਉਹਨੇ ਸ਼ੁਰੂ ਕਰਿਆ ਸੀ ਪਹਿਲਾਂ।
ਜੀ।
ਉਹ ਪੁਰਾਣਾ ਗੇਟ ਲਿਆ ਕੇ ਲਾ ਤਾ। ਉਸ ਤੋਂ ਬਾਅਦ ਮੈਂ ਦੋ ਕੁ ਚੁੱਲ੍ਹੇ ਬਣਾਏ, ਫਿਰ ਬਸ ਹੋਰ ਸ਼ੌਕ ਪੈਦਾ ਹੋ ਗਿਆ। ਫਿਰ ਮੈਂ ਆਹ ਸੈਲਫ ਵੀ ਆਪਦੇ ਹੱਥ ਨਾਲ ਬਣਾਈ ਹੋਈ ਆ।
ਜੀ ਜੀ।
ਤੇ ਬਾਕੀ ਫਿਰ ਮੈਂ ਪੁਰਾਣੀਆਂ ਚੀਜ਼ਾਂ ਉਹਨਾਂ ਦੇ ਰੰਗ ਰੁੰਗ ਕਰਕੇ ਫਿਰ ਉਹ ਕਰ ਲਿਆ।
ਜੀ ਜੀ ਜੀ। ਆਇਓ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀਆਂ ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਹਾਂ। ਤੁਸੀਂ ਜਿਹੜੇ ਵੱਟੇ ਨੇ ਉਹ ਰੱਖੇ ਹੋਏ ਨੇ, ਇਹ ਵੱਟੇ ਤੁਹਾਨੂੰ ਕਿੱਥੋਂ ਮਿਲੇ ਨੇ ਕਿ ਹੌਲੀ ਹੌਲੀ ਇਕੱਠੇ ਕਰਦੇ ਰਹੇ ਜੀ ਇਹ?
ਨਹੀਂ ਜੀ, ਕੁਛ ਤਾਂ ਸਾਡੇ ਘਰ ਦੇ ਪੁਰਾਣੇ ਵੱਟੇ ਸੀਗੇ।
ਜੀ।
ਉਹ ਸਾਂਭੇ ਹੋਏ ਸੀ। ਕੁਛ ਫਿਰ ਮੈਨੂੰ ਜਦੋਂ ਹੋਰ ਸ਼ੌਕ ਹੋਇਆ, ਫਿਰ ਇੱਧਰੋਂ ਉੱਧਰੋਂ ਲੈ ਕੇ ਕੁਛ ਆਹ ਪੁਰਾਣੀ ਆਪਾਂ ਪਸੇਰੀ ਜਿਹਨੂੰ ਕਹਿੰਦੇ ਹੁੰਦੇ ਨਾ।
ਜੀ ਜੀ।
ਇਹ ਬਹੁਤ ਪੁਰਾਣੀ ਆ, ਸਾਡੇ ਦਾਦੇ ਪੜਦਾਦੇ ਵੇਲੇ ਦੀ ਆ।
ਪਸੇਰੀ ਦੱਸ ਦਿਓ, ਕਈ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿੰਨੇ ਕਿਲੋ ਵਾਲਾ ਵੱਟਾ ਹੁੰਦਾ।
ਸੇਰ ਵਾਲਾ, ਇਹਨੂੰ 5 ਸੇਰ ਕਿਹਾ ਜਾਂਦਾ ਸੀਗਾ, ਹੁਣ ਤਾਂ ਕਿਲੋਆਂ 'ਚ ਆ ਗਿਆ ਨਾ।
ਜੀ।
ਉਹ 5 ਸੇਰ ਦਾ ਵੱਟਾ ਹੈ।
ਜੀ।
ਇਹਦੇ ਵਿੱਚ ਸੇਰ ਵਾਲਾ ਵੀ ਹੋਊਗਾ। ਇਹ ਆਹ ਹੈਗਾ 1 ਸੇਰ ਦਾ ਵੱਟਾ।
ਆਹ 2 ਕਿੱਲੋ ਆ ਜਿਹੜੇ ਕਿ ਅੱਜ ਕੱਲ੍ਹ ਚੱਲਦੇ ਨੇ। ਆਹ ਸੇਰ ਦਾ ਬੱਟਾ ਬਹੁਤ ਪੁਰਾਣਾ, 5 ਸੇਰ ਬਹੁਤ ਪੁਰਾਣਾ। ਉਸ ਤੋਂ ਬਾਅਦ ਆਹ 2 ਕਿੱਲੋ ਦੇ ਬੱਟੇ, ਕਿੱਲੋ ਦੇ।
ਜੀ।
ਇਹ ਹੁਣ ਤੁਸੀਂ ਦੇਖ ਹੀ ਰਹੇ ਹੋ।
ਇਹ ਤੋਂ ਅੱਗੇ ਆਹ ਕੀ ਬਣਾਇਆ ਤੁਸੀਂ? ਇਹ ਵੀ ਆਪਣੇ ਹੱਥੀਂ ਬਣਾਇਆ?
ਇਹ ਹਾਂਜੀ, ਇਹ ਛੋਟੀ ਹਾਰੀ ਬਣਾਈ ਹੋਈ ਹੈ ਵੈਸੇ ਸ਼ੋਅ ਪੀਸ।
ਜੀ।
ਇਹ ਆਹ ਇਹਦੇ ਉੱਪਰ ਕੋਈ ਸਾਗ ਸੂਗ ਵਾਲਾ ਪਤੀਲਾ ਰੱਖਣ ਵਾਸਤੇ, ਅੱਗ ਰੱਖਣ ਵਾਸਤੇ, ਸਰਦੀਆਂ ਦੇ ਵਿੱਚ ਆਪਾਂ ਸਬਜ਼ੀ ਸੁਬਜ਼ੀ ਉੱਪਰ ਪਤੀਲਾ ਰੱਖ ਲੈਂਦੇ ਹਾਂ, ਉਹਦੇ ਲਈ ਬਣਾਇਆ ਹੋਇਆ। ਇਹ ਚੁੱਲ੍ਹੇ।
ਜੀ, ਗਿੱਠੀ ਕਹਿ ਦਿੰਦੇ ਇਹਨੂੰ ਆਪਾਂ।
ਹਾਂਜੀ, ਅੰਗੀਠੀ ਨਹੀਂ ਕਿਹਾ ਜਾ ਸਕਦਾ ਇਸ ਨੂੰ, ਇੱਕ ਨਾ ਹਾਰਾ ਟਾਈਪ ਜਿਹਾ ਹੁੰਦਾ ਰੱਖਣ ਵਾਸਤੇ, ਪਹਿਲਾਂ ਬਣਾਉਂਦੇ ਹੁੰਦੇ ਸੀ।
ਜੀ ਜੀ ਜੀ।
ਆਹ ਦੋ ਚੁੱਲ੍ਹੇ ਨੇ।
ਜੀ।
ਇਹਨੂੰ ਫਰਾਕ ਸੂਟ ਵਾਲਾ ਚੁੱਲ੍ਹਾ ਕਹਿੰਦੇ ਨੇ।
ਫਰਾਕ ਸੂਟ ਵਾਲਾ ਚੁੱਲ੍ਹਾ ਮੈਂ ਕਹੂੰਗਾ ਕਿ ਦਰਸ਼ਕਾਂ ਨੂੰ ਦਿਖਾਉਣ, ਮਾਤਾ ਜੀ ਨੇ ਆਪਣੇ ਹੱਥੀਂ ਜਿਹੜੀ ਤਿਆਰ ਕੀਤੇ ਨੇ ਸਾਰਾ ਕੁਛ। ਇਹ ਫਰਾਕ ਸੂਟ ਵਾਲਾ ਚੁੱਲ੍ਹਾ, ਫਰਾਕਾਂ ਅੱਜ ਅੱਗੇ ਬੱਚਿਆਂ ਦੇ ਪਾਉਂਦੇ ਹੁੰਦੇ ਸੀਗੇ, ਫਰਾਕ ਸੂਟ ਵਾਲਾ ਜਿਹੜਾ ਚੁੱਲ੍ਹਾ।
ਇਹ ਹਾਰੀ ਹੈ ਜੀ, ਆਪਣਾ ਦਾਲ ਦੂਲ ਰੱਖਣ ਵਾਸਤੇ।
ਜੀ।
ਇਹ ਚੁੱਲ੍ਹਾ ਦੂਜਾ।
ਜੀ ਜੀ
ਇਹ ਉਖਲੀ ਆ ਪੁਰਾਣੀ, ਉਹਦੇ ਵਿੱਚ ਮੋਹਲੀ ਆ।
ਜੀ।
ਇਹ ਪੁਰਾਣੇ ਕੁੰਡੇ ਸੋਟੇ, ਜਿਸ ਤਰ੍ਹਾਂ ਕਿ ਚਟਣੀ ਕੁੱਟਦੇ ਹੁੰਦੇ ਸੀ ਪਹਿਲਾਂ ਸੋਟਿਆਂ ਨਾਲ, ਉਹ ਚੀਜ਼ਾਂ।
ਅਸੀਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਅਕਸਰ ਜਿਹੜੇ ਹੁਣ ਜਿਹੜੇ ਮਾਡਰਨ ਰੈਸਟੋਰੈਂਟ ਖੁੱਲ੍ਹਦੇ ਨੇ ਤਾਂ ਉੱਥੇ ਉਹਨਾਂ ਦੇ ਵਿੱਚ ਜਿਹੜੀ ਪਿੰਡਾਂ ਦਾ ਕਲਚਰ ਦਿਖਾਇਆ ਜਾਂਦਾ ਅਤੇ ਉੱਥੇ ਇਹ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ।
ਇਹ
ਉੱਥੇ ਕਿਹਾ ਜਾਂਦਾ ਵੀ ਚਾਟੀ ਦਾ ਦੁੱਧ ਜਾਂ ਕੜਿਆ ਹੋਇਆ ਦੁੱਧ ਇਹਨਾਂ ਚੀਜ਼ਾਂ 'ਚ ਬਣਦਾ, ਜਾਂ ਕੁੰਡੇ ਦੀ ਚਟਨੀ, ਉਹ ਸਾਰੀਆਂ ਇਹੀ ਚੀਜ਼ਾਂ ਸੀਗੀਆਂ ਅੱਗੇ ਆਪਣੇ ਘਰਾਂ 'ਚ ਆਮ ਵਰਤੀਆਂ ਜਾਂਦੀਆਂ ਸੀਗੀਆਂ। ਆਪਾਂ ਜਿਹੜੀ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਆ ਗਏ, ਮਿਕਸੀ ਨਾਲ ਚਟਨੀ ਕੁੱਟੀ ਜਾਣ ਲੱਗ ਗਈ ਅਤੇ ਦੁੱਧ ਗੈਸਾਂ 'ਤੇ ਕੱਢਣ ਲੱਗ ਗਿਆ, ਉਹੀ ਪੀਂਦੇ ਨੇ ਲੋਕ, ਪਰ ਕੜਿਆ ਦੁੱਧ ਜਿਹੜਾ ਅੱਗੇ ਇੱਥੇ ਕੱਢਦਾ ਹੁੰਦਾ ਸੀਗਾ।
ਇਸੇ ਕਰਕੇ ਬਿਮਾਰੀਆਂ ਵੱਧ ਚੁੱਕੀਆਂ ਨੇ।
ਜੀ
ਪਹਿਲਾਂ ਕੜਿਆ ਦੁੱਧ ਪੀਂਦੇ ਸੀ, ਉਹ ਟੇਸਟੀ ਵੀ ਹੁੰਦਾ ਸੀ, ਉਹਦੇ ਨਾਲ ਬਿਮਾਰੀਆਂ ਵੀ ਘੱਟ ਲੱਗਦੀਆਂ ਸੀ, ਕਿਉਂਕਿ ਸ਼ਾਇਦ ਪਤਾ ਨਹੀਂ ਹੋ ਸਕਦਾ ਧੂਏ 'ਤੇ ਕੜਿਆ ਹੁੰਦਾ ਸੀ, ਉਹਦੇ ਨਾਲ ਬਿਮਾਰੀਆਂ ਜਰਮ ਮਰ ਜਾਂਦੇ ਸੀ।
ਜੀ
ਹੁਣ ਇਸੇ ਕਰਕੇ ਬਿਮਾਰੀਆਂ ਵੱਧ ਗਈਆਂ। ਬਾਕੀ ਹੁਣ ਜਿਹੜੀ ਚਟਣੀ ਅਸੀਂ ਮਿਕਸੀ ਨਾਲ ਬਣਾਉਂਦੇ, ਉਹ ਟੇਸਟੀ ਨਹੀਂ ਹੁੰਦੀ।
ਜੀ।
ਜਿਹੜੀ ਕੁੰਡੇ ਦੀ ਚਟਣੀ ਉਹ ਟੇਸਟੀ ਹੁੰਦੀ।
ਜੀ ਜੀ। ਇੱਧਰ ਇਹ ਮਧਾਣੀ ਪਈ ਆ ਮੈਨੂੰ ਲੱਗਦਾ।
ਇਹ ਮਧਾਣੀ ਆ, ਹਾਂਜੀ।
ਜੀ।
ਇਹ ਮਧਾਣੀ ਨਾਲ ਮੈਂ ਖੁਦ ਦੁੱਧ ਰਿੜਕਿਆ।
ਜੀ
ਉਸ ਤੋਂ ਬਾਅਦ ਫਿਰ ਛੋਟੀ ਮਧਾਣੀ, ਦੁੱਧ ਘੱਟ ਗਿਆ, ਫਿਰ ਦੁੱਧ ਘੱਟਣੇ ਸ਼ੁਰੂ ਹੋ ਗਏ, ਦੁੱਧ ਵੇਚਣ ਲੱਗ ਗਏ, ਫਿਰ ਦੁੱਧ ਥੋੜ੍ਹੇ ਨਾਲ, ਫਿਰ ਉਹ ਮਧਾਣੀ ਨਾਲ ਰਿੜਕਿਆ, ਮੈਂ ਖੁਦ ਰਿੜਕਿਆ ਉਹਦੇ ਨਾਲ ਦੁੱਧ, ਹਾਂਜੀ।
ਜੀ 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 ਜੀ। ਅੱਗੇ ਤੱਕੜੀ ਆ ਗਈ।
ਇਹ ਤੱਕੜੀ ਵੱਟੇ, ਹਾਂਜੀ।
ਜੀ ਜੀ
ਆਹ ਤੱਕੜੀ ਆ, ਉਹ ਵੱਟੇ ਨੇ, ਕਿਉਂਕਿ ਅੱਗੇ ਤੱਕੜੀਆਂ ਨਾਲ ਤੋਲੀ ਦੇ ਸੀ, ਹੁਣ ਤਾਂ ਕੰਡੇ ਚੱਲ ਪਏ, ਹਾਂਜੀ।
ਜੀ।
ਬਾਕੀ ਇਹ ਛੱਜ।
ਸੱਚ ਇਹਨਾਂ ਦਾ ਵੀ ਮੈਨੂੰ ਲੱਗਦਾ ਅੱਜ ਕੱਲ੍ਹ ਕੰਮ ਆ ਜਿਹੜਾ ਹੋ ਗਿਆ।
ਇਹ ਹਾਂ ਘੱਟ ਗਿਆ ਕੰਮ ਇਹਦਾ, ਘੱਟ ਗਿਆ, ਸ਼ਹਿਰਾਂ 'ਚ ਤਾਂ ਬਿਲਕੁਲ ਹੀ ਖਤਮ ਹੋ ਗਿਆ, ਪਿੰਡਾਂ 'ਚ ਥੋੜ੍ਹਾ ਥੋੜ੍ਹਾ ਹੈਗਾ।
ਜੀ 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 ਜੀ
ਆਹ ਤਵੀ ਆ, ਜਦੋਂ ਕਿ ਸਾਡੇ ਜ਼ਿਆਦਾ ਮਤਲਬ ਮਜ਼ਦੂਰ ਵਗੈਰਾ ਲੱਗੇ ਹੁੰਦੇ, ਫਿਰ ਅਸੀਂ ਤਵੀ 'ਤੇ ਰੋਟੀ ਲਾ ਲੈਂਦੇ ਹਾਂ।
ਜੀ ਜੀ ਜੀ। ਆਓ ਅੱਗੇ ਛੋਟੀ ਜਿਹੀ ਕੀ ਆ, ਉਹ ਵੀ ਹਾਰੀ ਬਣਾਈ ਹੈ ਜੀ।
ਇਹ ਤਾਂ ਵੀ ਛੋਟਾ ਜਿਹਾ ਬਸ ਇੱਕ ਬੱਚਿਆਂ ਦੀ ਖੇਡ ਜੀ ਹਾਰੀ ਬਣਾਈ ਟਾਈਪ ਹੀ ਆ।
ਜੀ ਜੀ ਜੀ
ਇਹ ਹਟੜੀ ਕਿਹਾ ਜਾਂਦਾ ਸੀ ਇਹਨੂੰ। ਦੀਵਾਲੀ ਵਾਲੇ ਦਿਨ ਲੋਕ ਮਤਲਬ ਪਿੰਡਾਂ ਦੇ ਵਿੱਚ ਪਹਿਲਾਂ ਮਚਾਉਂਦੇ ਹੁੰਦੇ ਸੀ, ਹੁਣ ਤਾਂ ਰੈਡੀਮੇਡ ਹੋ ਗਏ ਨਾ।
ਜੀ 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 ਜੀ। ਅਸੀਂ ਘੁਮਿਆਰ ਤੋਂ ਜਾ ਕੇ ਹਟੜੀ ਲਿਆਉਂਦੇ ਹਾਂ ਅਤੇ ਉਹ ਵੀ ਮਿੱਟੀ ਦੀ ਬਣੀ ਹੁੰਦੀ ਆ, ਦਿੰਦੇ ਨੇ। ਤਾਂ ਅੱਜ ਕੱਲ੍ਹ ਜਿਹੜਾ ਰੈਡੀਮੇਡ ਜ਼ਮਾਨਾ ਗਿਆ, ਕਈ ਲੋਕ ਜਿਹੜੇ ਲੱਕੜ ਦੀ ਬਣਵਾ ਲੈਂਦੇ ਨੇ, ਲੱਕੜ ਵਾਲਾ ਮਿਸਤਰੀ ਲੱਗਿਆ ਹੁੰਦਾ ਘਰੇ, ਉਹਨੂੰ ਕਹਿੰਦੇ ਨੇ ਵੀ ਇਹ ਬਣਾ ਦੇ, ਅਤੇ ਕਈ ਲੋਕ ਬਾਜ਼ਾਰ 'ਚੋਂ ਜਿਹੜੀ ਉਹ ਸਟੀਲ ਦੀ ਲਿਆਉਂਦੇ ਨੇ, ਪਰ ਮੰਨਤ ਵਾਲੇ ਲੋਕ ਕਈ ਮਿੱਟੀ ਦੀ 'ਚ ਵੀ ਰੱਖਦੇ ਨੇ। ਅਤੇ ਮਾਤਾ ਜੀ ਨੇ ਇਹ ਆਪ ਤਿਆਰ ਕੀਤੀ ਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਲੱਗੀ ਹੋਣੀ ਹੈ। ਅਤੇ ਮੈਂ ਕਹੂੰਗਾ ਵੀ ਉੱਪਰ ਤੋਂ ਨੀਚੇ ਤੱਕ ਦਿਖਾਉਣ ਸਾਰੇ ਇਹਦੇ ਆਲੇ ਦੁਆਲੇ ਸਾਰਾ ਕੁਛ ਲਾ ਕੇ ਤਿਆਰ ਕੀਤੀ ਗਈ ਆ ਇਹ।
ਤੇ ਕਿੰਨੀ ਮਿਹਨਤ ਲੱਗੀ ਹੋਊਗੀ ਇਹਨੂੰ। ਮਾਤਾ ਜੀ, ਫਿਰ ਤੁਸੀਂ ਕਿਹੜੇ ਟਾਈਮ ਇਹ ਕੰਮ ਕਰਦੇ ਹੋ ਜਾਂ ਵਿਹਲੇ ਬੈਠੇ ਹੋ ਜਾਂ ਕਦੋਂ?
ਵੈਸੇ ਹੁਣ ਤਾਂ 2 ਸਾਲ ਹੋ ਗਏ, 2 ਸਾਲ ਤੋਂ ਪਹਿਲਾਂ ਦਾ ਮੇਰਾ ਸਾਰਾ ਕੁਝ ਬਣਾਇਆ ਹੋਇਆ।
ਜੀ।
ਤੇ ਬਸ ਮੇਰਾ ਵੈਸੇ ਟਾਈਮ ਨਾ ਘੱਟ ਹੀ ਪੈਂਦੀ, ਬੈਠਦੀ ਘੱਟ ਹੀ ਹੁੰਦੀ ਮੈਂ ਜ਼ਿਆਦਾ, ਜੇ ਲੱਗੀ ਕੰਮ ਤਾਂ ਲੱਗੀ ਹੀ ਰਹਿੰਦੀ ਹਾਂ।
ਇਹ ਆਪਣੀ ਆਮ ਮਿੱਟੀ ਤਾਂ ਹੁੰਦੀ ਨਹੀਂ ਹੋਣੀ, ਤੁਸੀਂ ਫਿਰ ਮਿੱਟੀ ਕਿੱਥੋਂ ਮੰਗਾਉਂਦੇ ਹੋ ਇਹ?
ਇਹ ਮਿੱਟੀ ਪਹਿਲਾਂ ਇੱਥੋਂ ਹੀ ਮੰਗਾਈ ਸੀ ਜੀ, ਵੈਸੇ ਨੇੜਿਓਂ ਹੀ ਕਿਤੋਂ।
ਜੀ, ਇਹ ਨੀਚੋਂ ਨਿਕਲਦੀ ਆ, ਟੋਬਾ ਟੂਬਾ ਪੱਟਿਆ ਹੋਇਆ ਇੱਥੇ?
ਹਾਂ, ਨਹੀਂ, ਉੱਥੋਂ ਕਿਤੇ ਬਾਹਰੋਂ ਹੀ ਲਿਆਂਦੀ ਸੀ, 2-3 ਕਿਲੋਮੀਟਰ ਤੋਂ ਉੱਥੋਂ ਲੈ ਕੇ ਆਏ ਸੀ ਨੌਕਰ ਸਾਡਾ ਮਿੱਟੀ। ਹਾਂਜੀ।
ਅੱਗੇ ਸਾਨੂੰ ਦੱਸੋ ਵੀ ਅੱਗੇ ਕੀ ਕੀ ਸਮਾਨ ਆਪਣਾ, ਇੱਕ ਦਾਤੀ ਕੀ ਕਹਿੰਦੇ ਹੋ ਤੁਸੀਂ ਇਹਨੂੰ?
ਇਹ ਦਾਤ ਕਿਹਾ ਜਾਂਦਾ ਜਿਹਨੂੰ, ਅੱਗੇ ਸਾਗ ਇਹਦੇ ਨਾਲ ਚੀਰਦੇ ਹੁੰਦੇ ਦਾਤ ਨਾਲ।
ਜੀ ਜੀ।
ਉਹ ਦਾਤ ਆ ਇਹ।
ਅੱਗੇ
ਉਹ ਰੋਟੀ ਰੱਖਣ ਵਾਲੇ ਡੱਬੇ ਹੁੰਦੇ ਸੀ ਅੱਗੇ ਪਿੱਤਲ ਦੇ।
ਅੱਗੇ
ਉਹ ਪਰਾਂਤਾ ਆਟਾ ਗੁੰਨਣ ਵਾਲੀਆਂ।
ਹੁਣ ਸਾਰੇ ਪਲਾਸਟਿਕ ਦੇ ਆ ਗਏ ਤੇ ਹੁਣ ਡੱਬੇ ਵੀ ਇਹ ਸਟੀਲ
ਪਲਾਸਟਿਕ ਦੇ ਹਨ। ਤੇ ਆਹ ਪਤੀਲੇ ਨੇ ਪਹਿਲਾਂ ਵਾਲੇ।
ਜੀ।
ਉਹ ਉਹਨਾਂ ਨੂੰ ਗਾਗਰ ਕਿਹਾ ਜਾਂਦਾ ਸੀ ਪੰਜਾਬੀ ਬੋਲੀ 'ਚ ਸਾਡੀ 'ਚ, ਟੋਕਣੀ ਵੀ ਕਿਹਾ ਜਾਂਦਾ ਸੀਗਾ।
ਜੀ ਜੀ ਜੀ।
ਗਾਗਰ ਆ ਉਹ, ਆ ਬੜੇ ਪਤੀਲੇ ਨੇ, ਉਹ ਭਰਤ ਦਾ ਪਤੀਲਾ।
ਜੀ।
ਆਹ ਛੰਨਾ ਛੰਨੇ, ਹਾਂਜੀ, ਇਹ ਕਾਂਸੀ ਦੇ ਭਾਂਡੇ ਹੁੰਦੇ ਸੀ, ਛੰਨੇ, ਉਹ ਕੌਲ, ਛੰਨੇ ਵਗੈਰਾ ਕਾਂਸੀ ਦੇ ਆ ਕੌਲ ਜੇ ਨੇ।
ਛੰਨੇ ਵੀ ਜੀ ਜੀ ਜੀ। ਆਹ ਜਿਹੜਾ ਟੀਵੀ ਪਿਆ, ਇਹ ਕਦੋਂ ਕਦਾ ਜੀ ਇਹ?
ਇਹ ਜੀ ਮੇਰੇ ਵਿਆਹ ਦਾ ਟੀਵੀ ਹੈ।
ਜੀ, ਇਹ ਮਾਤਾ ਜੀ ਦੇ ਵਿਆਹ ਦਾ ਟੀਵੀ, ਇਹ ਵੀ ਇਹਨਾਂ ਨੇ ਸਾਂਭ ਕੇ ਰੱਖਿਆ। ਇਹ ਵੀ ਤੁਸੀਂ ਆਪ ਤਿਆਰ ਕੀਤਾ ਜੀ ਇਹ?
ਇਹ ਵੀ ਮੇਰੇ ਆਪਦੇ ਬਣਾਏ ਹੋਏ ਨੇ, ਹਾਂਜੀ।
ਇਹਦੇ ਵਿੱਚ ਮੈਨੂੰ ਲੱਗਦਾ ਬੱਲਬ ਪਾਇਆ ਹੋਣਾ ਜੀ।
ਇਹਦੇ 'ਚ ਬਲਬ, ਇਹਦਾ ਵੈਸੇ ਬਲਬ ਟੁੱਟ ਗਿਆ, ਉਹਦੇ ਸ਼ਾਇਦ ਹੈਗਾ। ਹਾਂ, ਇਹਦੇ 'ਚ ਬਲਬ ਪਾਇਆ ਹੋਇਆ, ਹਾਂਜੀ। ਇਹ ਬਲਬ ਪਾ ਕੇ ਬਣਾਏ ਹੋਏ ਨੇ, ਮੇਰੇ ਆਪਣੇ ਬਣਾਏ ਹੋਏ ਨੇ।
ਨਾਲੇ ਵੀ ਤੁਹਾਡੇ ਆਪਦੇ ਹੱਥੀਂ ਬਣੇ?
ਹਾਂਜੀ, ਉਹ ਦੇਖੋ।
ਆਹ ਦੱਸ ਦਿਓ ਸਾਨੂੰ ਇਹਦੇ ਬਾਰੇ।
ਇਹ ਜੀ ਆਹ ਅੱਗੇ ਕਢਾਈ ਇਸ ਤਰ੍ਹਾਂ ਕੱਢਦੇ ਹੁੰਦੇ ਸੀ, ਦਸੂਤੀ ਦੀ ਕਢਾਈ ਕਿਹਾ ਜਾਂਦਾ ਸੀ ਇਹਨੂੰ।
ਜੀ।
ਦਸੂਤੀ ਤੇ ਨਿਕਲਦੀ ਸੀਗੀ। ਆਹ ਤੁਹਾਨੂੰ ਆਹ ਖੋਲ ਕੇ ਦਿਖਾਵਾਂ।
ਇਹ ਦਰੀ ਹੁਣ ਸਾਨੂੰ ਖੋਲ ਕੇ ਦਿਖਾਉਣਗੇ। ਇਹ ਤੇ ਨਮੂਨਾ ਕੀ ਕਹਿੰਦੇ ਹੁੰਦੇ, ਕਿਹੜਾ ਪਾਇਆ ਬਾਈ, ਉਹ ਵੀ ਸਾਨੂੰ ਦੱਸ ਦਿਓ।
ਇਹ ਵਿਚਾਲੇ ਸ਼ੇਰ ਆ।
ਜੀ ਜੀ। ਇਹ ਮਾਤਾ ਜੀ ਨੇ ਹੱਥੀਂ ਬੁਣੀ ਵੀ ਆ ਦਰੀ, ਦੇਖ ਲਓ ਤੁਸੀਂ। ਅੱਗੇ ਰਿਵਾਜ ਹੁੰਦਾ ਸੀਗਾ ਦਾਜ ਦੇ ਵਿੱਚ ਜਾਂਦੀ ਸੀਗੀ, ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਕੋਈ ਨਹੀਂ ਲੈ ਕੇ ਜਾਂਦਾ ਹੋਣਾ। ਜੀ ਜੀ। ਕਿੰਨੇ ਜੀ
14-15 ਦਰੀਆਂ ਆਪਣੇ ਹੱਥ ਨਾਲ ਬੁਣੀਆਂ, ਹਾਂਜੀ, ਇਹੋ ਜਿਹੀਆਂ।
ਕਿੰਨੀਆਂ ਦਰੀਆਂ ਦਿੰਦੇ ਸੀਗੇ ਅੱਗੇ ਊਂ ਵਿਆਹ ਦੇ ਵਿੱਚ ਹੀ ਇਹ ਕੁੜੀ ਲੈ ਕੇ ਜਾਂਦੀ ਹੁੰਦੀ ਸੀਗੀ ਜੀ?
ਹੁੰਦੇ ਸੀ 15-15, 20-20 ਬਿਸਤਰੇ, ਮੇਰੇ 15 ਬਿਸਤਰੇ ਸੀਗੇ, ਹਾਂਜੀ।
ਅੱਜ ਕੱਲ੍ਹ ਦੇ ਸਮੇਂ 'ਚ?
ਅੱਜ ਕੱਲ੍ਹ ਤਾਂ ਹੁਣ ਬਿਸਤਰੇ ਦੀ ਲੋੜ ਹੀ ਨਹੀਂ ਪੈਂਦੀ ਜੀ, ਬਸ ਕੰਬਲ ਵਗੈਰਾ ਦੇ ਦਿਓ।
ਜੀ।
ਰਜਾਈਆਂ ਰਜੂਈਆਂ ਤਾਂ ਖਤਮ ਹੀ ਹੋ ਚੱਲੀਆਂ ਹੁਣ ਤਾਂ, ਘਰ ਵਾਲੀਆਂ ਰਜਾਈਆਂ ਨੂੰ ਬੱਚੇ ਕਹਿੰਦੇ।
ਕਹਿੰਦੇ ਨੇ ਮਿਲਣੀ ਵੀ ਨਾ ਕਰੋ, ਬਸ ਸਾਨੂੰ ਪੈਸੇ ਦੇ ਦਿਓ, ਅਸੀਂ ਆਪੇ ਹੀ ਦੇ ਦਾਂਗੇ।
ਜੀ, ਇਹ ਤਾਂ ਹੁਣ ਬਹੁਤ ਜ਼ਿਆਦਾ ਚੱਲ ਪਿਆ, ਲੱਖਾਂ ਦੇ ਸੌਦੇ ਚੱਲਦੇ ਨੇ ਹੁਣ ਤਾਂ, ਇੰਨੇ ਲੱਖ ਰੁਪਈਆ ਦੇ ਦਿਓ। ਮੈਂ ਕਹਿੰਦੀ ਪਾਗਲ ਨੇ ਲੋਕ ਜਿਹੜੇ ਦਿੰਦੇ ਨੇ, ਦੇਣ ਨਾ ਕੁੜੀਆਂ ਨੂੰ।
ਜੀ।
ਤੇ ਉਦੋਂ ਪਾਗਲ ਉਹ ਨੇ ਜਿਹੜੇ ਮੰਗ ਮੰਗ ਲੈਂਦੇ ਨੇ।
ਜੀ।
ਅਸੀਂ ਆਪਣੀ ਇੱਕ ਬੇਟੀ ਦਾ ਰਿਸ਼ਤਾ ਕਰਨਾ ਸੀਗਾ, ਉਹਦੇ ਲਈ ਕੋਈ 40 ਲੱਖ, ਕੋਈ 45 ਲੱਖ ਮੰਗ ਰਿਹਾ।
ਜੀ।
ਤੇ ਮੈਂ ਹੈਰਾਨ ਆ ਉਹਨਾਂ ਲੋਕਾਂ ਤੋਂ ਜਿਹਨਾਂ ਕੋਲ 25 25, 30 30 ਕਿੱਲੇ ਹੁੰਦੇ ਆ, ਉਹ ਇੰਨਾ ਇੰਨਾ ਪੈਸਾ ਮੰਗਦੇ ਨੇ।
ਜੀ।
ਭੁੱਖ ਦਿਖਾਉਂਦੇ ਨੇ ਆਪਣੀ।
ਜੀ।
ਬਿਲਕੁਲ ਹੀ ਭੁੱਖੇ ਨੇ ਉਹ ਲੋਕ ਜਿਹੜੇ ਕਿ ਇਸ ਤਰ੍ਹਾਂ ਕੁੜੀਆਂ ਦੇ ਦਾਜ ਮੰਗਦੇ ਨੇ।
ਜੀ ਜੀ। ਜੀ ਬਾਪੂ ਜੀ, ਤੁਸੀਂ ਕਰੇਂਗੇ ਗੱਲਬਾਤ? ਜਦ ਮਾਤਾ ਜੀ ਇਹ ਕੰਮ ਕਰਦੇ ਨੇ, ਤੁਸੀਂ ਵੀ ਹੱਥ ਵਟਾਉਣੇ ਫਿਰ ਇਹਨਾਂ ਦੇ ਨਾਲ?
ਹਾਂ ਜੀ, ਬੜੀ ਖੁਸ਼ੀ ਹੁੰਦੀ ਹੈ।
ਜੀ। ਸਮਾਨ ਸਮੂਨ ਫਿਰ ਲਿਆ ਕੇ ਦਿੰਦੇ ਹੋ ਜਿਹੜਾ ਮੰਗਦੇ ਨੇ ਸ਼ਹਿਰ ਚੋਂ?
ਸਮਾਨ ਲਿਆ ਕੇ ਦਿੰਦੇ ਹਾਂ ਜੀ।
ਜੀ।
ਇਸ ਤੋਂ ਇਲਾਵਾ ਮਾਤਾ ਜੀ ਨੇ ਜਿਹੜਾ ਸੰਦੂਕ ਆ, ਉਹ ਵੀ ਆਪ ਹੱਥੀਂ ਰੰਗ ਰੁੰਗ ਕਰਕੇ ਤਿਆਰ ਕੀਤਾ। ਇਹਨੂੰ ਕਿੰਨਾ ਕੁ ਸਮਾਂ ਲੱਗ ਗਿਆ ਮਾਤਾ ਜੀ, ਕਿ ਵਿਹਲੇ ਟਾਈਮ ਕਰਦੇ ਹੁੰਦੇ ਸੀਗੇ ਇਹ?
ਨਾ ਜੀ, ਬਸ ਸਮਾਨ ਤਾਂ ਕਾਫੀ, ਮੇਰੇ ਕਈ ਦਿਨ, 10 ਦਿਨ ਲੱਗ ਗਏ ਜੀ ਇਹਨੂੰ ਕਰਦੇ ਆ, ਕਿਉਂਕਿ ਦੋ ਤਿੰਨ ਵਾਰੀ ਕਲਰ ਕਰਨਾ ਪਿਆ ਇਹਨੂੰ। ਉਹ ਚਰਖੇ ਨੂੰ ਵੀ ਆਪ ਹੀ ਕੀਤਾ।
ਜੀ ਜੀ
ਬਾਕੀ ਉਹ ਚੱਕੀਆਂ ਵਗੈਰਾ ਨੂੰ ਉਹ ਵੀ ਮੈਂ ਆਪ ਕਰਿਆ, ਜਿਹੜਾ ਬਾਹਰ ਕਰਿਆ ਹੋਇਆ ਕਲਰ ਉਹ ਵੀ ਮੇਰਾ ਹੀ ਕਰਿਆ ਹੋਇਆ ਸਾਰਾ। ਹਾਂਜੀ।
ਇਹ ਨਾਲਾ ਫਿਰ ਤੁਸੀਂ ਹੁਣ ਵੀ ਬੁਣ ਲੈਂਦੇ ਹੋ ਇਹ?
ਹਾਂਜੀ।
ਇਹ ਅੱਡਾ ਹੀ ਨਾਲਾ ਬੁਣਦੇ ਆ, ਜਿੱਥੇ ਅੱਡਾ ਜਿਹਤੇ ਨਾਲਾ ਬੁਣਿਆ ਜਾਂਦਾ।
ਹੁਣ ਤਾਂ ਸ਼ੌਕ ਹੀ ਬੁਣਨਾ।
ਜੀ ਜੀ ਹੁਣ ਤਾਂ
ਹੁਣ ਤਾਂ ਇਹਨਾਂ ਨਾਲਿਆਂ ਨੂੰ ਕੋਈ ਪਾਉਂਦਾ ਵੀ ਨਹੀਂ ਹੈ, ਸ਼ੌਕ ਹੀ ਬੁਣਨਾ ਹੁਣ ਤਾਂ ਇਹ।
ਜੀ ਜੀ। ਇਹ ਅੱਡਾ, ਇਹ ਤੋਂ ਅੱਗੇ ਗੱਲਬਾਤ ਕਰਾਂਗੇ ਆਪਾਂ। ਅੱਗੇ ਵੀ ਕਾਫੀ ਸਮਾਨ ਆ ਜਿਹੜਾ ਰੱਖਿਆ ਹੋਇਆ। ਉਹ ਕੀ ਪਿਆ ਜਿਹੜਾ ਪਿੱਛੇ ਰੱਖਿਆ ਵਾ, ਉਹ ਕੀ ਚੀਜ਼ ਆ?
ਇਹ ਤਾਂ ਜੀ ਉਹ ਕੈਸਟਾਂ ਨਹੀਂ ਸੀ ਹੁੰਦੀਆਂ ਪਹਿਲਾਂ, ਉਹ ਕੈਸਟਾਂ ਦਾ ਉਹ ਆ ਜੀ ਰੱਖਣ ਵਾਸਤੇ ਸਟੈਂਡ, ਉਹਦੇ ਵਿੱਚ ਕੈਸਟਾਂ ਹੁੰਦੀਆਂ ਸੀਗੀਆਂ।
ਅੱਗੇ ਜਿਹੜੀਆਂ ਆਪਣੇ ਆਮ ਡੈਕ ਚੱਲਦੇ ਹੁੰਦੇ ਸੀਗੇ, ਉਹਨਾਂ 'ਚ ਰੀਲਾਂ ਪੈਂਦੀਆਂ ਹੁੰਦੀਆਂ ਸੀਗੀਆਂ, ਉਹਦੇ ਵਾਸਤੇ ਉਹ ਬਣਾਇਆ ਵਾ। ਨਾਲੇ ਉਹਦੇ ਉਹ ਪਿਆ ਜੀ ਝਾਰਨਾ। ਝਾਰਨਾ।
ਇਹ ਕਣਕ ਛਾਨਣ ਵਾਲਾ ਛਾਣਨਾ, ਪੀਹਣਾ ਪੂਹਣਾ ਕਰਨ ਵਾਸਤੇ ਹੁੰਦਾ। ਹਾਂਜੀ। ਉਹ ਟੇਰਨ ਅੱਗੇ ਇਸ ਤਰ੍ਹਾਂ ਇਹਨੂੰ ਟੇਰਦੇ ਹੁੰਦੇ। ਹਾਂਜੀ।
ਜੀ ਜੀ
ਸੂਤ ਟੇਰਨ ਵਾਸਤੇ।
ਅੱਗੇ ਤੋਤਾ।
ਇਹਦੇ ਤੋਂ ਚਰਖੇ ਤੋਂ ਕੱਤਦੇ, ਚਰਖੇ ਤੋਂ ਕੱਤ ਕੇ ਫਿਰ ਉਹ ਟੇਰਿਆ ਜਾਂਦਾ ਉਹਦੇ ਤੇ। ਉਹ ਟੇਰ ਕੇ ਰੱਖਿਆ ਹੋਇਆ ਮੇਰਾ।
ਅੱਛਾ ਜੀ।
ਆਹ ਤੋਤੇ ਵੀ ਮੇਰੇ ਆਪਣੇ ਹੱਥ ਨਾਲ ਬਣਾਏ ਹੋਏ ਨੇ। ਹਾਂਜੀ।
ਇਹ ਆਪਣਾ ਦਰੀ ਬੁਣਨ ਵਾਲੇ ਮੈਨੂੰ ਲੱਗਦਾ।
ਇਹ ਦਰੀਆਂ ਬੁਣਨ ਵਾਲੇ ਨੇ। ਹਾਂਜੀ, ਇਹਨਾਂ ਨਾਲ ਹੀ ਦਰੀਆਂ ਬਣੀਆਂ।
ਇਹਨਾਂ ਨੂੰ ਪੰਜੇ?
ਪੰਜੇ ਵੀ ਕਿਹਾ ਜਾਂਦਾ। ਹਾਂਜੀ, ਪੰਜੇ ਕਿਹਾ ਜਾਂਦਾ ਇਹਨਾਂ ਨੂੰ।
ਪੰਜੇ ਕਿਹਾ ਜਾਂਦਾ?
ਹਾਂਜੀ।
ਇਹ ਤੋਂ ਅੱਗੇ ਹੋਰ ਵੀ ਜਿਹੜਾ ਸਮਾਨ ਪਿਆ, ਤੋਤੇ ਪਏ ਨੇ। ਇਹ ਮੈਨੂੰ ਗਡੀਰਾ ਲੱਗਦਾ, ਜਿਹੜਾ ਗਡੀਰਾ ਕਹਿੰਦੇ ਹੁੰਦੇ ਸੀ।
ਇਹ ਗਡੀਰਾ, ਹਾਂਜੀ।
ਅੱਜ ਕੱਲ੍ਹ ਦੇ ਜਵਾਕਾਂ ਨੂੰ ਇਹ ਕੋਈ ਲਿਆ ਕੇ ਦਿੰਦਾ ਹੋਊਗਾ ਜੀ ਇਹ?
ਨਹੀਂ ਜੀ, ਹੁਣ ਤਾਂ ਉਹ ਦੂਸਰੀਆਂ ਚੱਲ ਪਈਆਂ। ਕੀ ਆ, ਮੇਰੇ ਵੀ ਦਿਮਾਗ ਚੋਂ ਨਿਕਲ ਗਈ।
ਪਲਾਸਟਿਕ
ਆਹ ਪਲਾਸਟਿਕ ਦੇ ਸਟੈਂਡ ਜੇ ਬੱਚਿਆਂ ਲਈ, ਗਡੀਰੇ ਦਾ ਬੌਕਰ। ਹਾਂਜੀ, ਬੌਕਰ।
ਜੀ ਜੀ।
ਤੇ ਉਹ ਦੇਖੋ, ਆਹ ਜਿਹੜੇ ਬਣਾਏ ਹੋਏ ਨੇ ਕੁੱਤੇ ਤੇ ਆ ਇਹਦੇ ਵਿੱਚ ਮੁਰਗੇ, ਮੇਰੇ ਹੱਥ ਦੇ ਬਣਾਏ ਹੋਏ ਨੇ।
ਇਹ ਆ ਜਿਹੜੇ ਮੋਤੀਆਂ ਨਾਲ ਪਰੋਏ ਵੇ ਕੁੱਤੇ ਤੇ ਮੁਰਗੇ ਨੇ, ਇਹ ਵੀ ਮਾਤਾ ਜੀ ਨੇ ਆਪ ਬਣਾਏ ਨੇ। ਇਹ ਕਦੋਂ ਕੁ ਬਣਾਏ ਨੇ ਤੁਸੀਂ, ਕੋਈ ਯਾਦ ਹੈ ਮਾੜਾ ਮੋਟਾ?
ਜੀ, ਹਾਂਜੀ, ਮੈਂ ਪਠਾਨਕੋਟ ਸੀਗੀ ਸਨ ਉਦੋਂ। ਆ ਮੇਰਾ ਬੇਟਾ ਸਵਾ ਕੁ ਸਾਲ ਦਾ ਸੀ, 1.5 ਕੁ ਸਾਲ ਦਾ।
ਅੱਛਾ ਜੀ।
ਉਦੋਂ ਪਠਾਨਕੋਟ ਬਣਾਏ ਸੀ ਮੈਂ, ਕਿਉਂਕਿ ਸਰਦਾਰ ਜੀ ਆਰਮੀ ਵਿੱਚ ਸੀਗੇ।
ਅੱਛਾ ਜੀ।
ਉੱਥੇ ਮੈਂ 6 ਮਹੀਨੇ ਰਹੀ ਸੀ ਪਠਾਨਕੋਟ, ਫਿਰ ਉੱਥੇ ਬਣਾਏ ਸੀ ਇਹ ਮੈਂ।
ਅੱਛਾ ਅੱਛਾ ਜੀ।
ਆਹ ਵੀ ਉੱਥੇ ਬਣਾਏ ਸੀਗੇ।
ਜੀ ਜੀ।
ਆਹ ਪਰਸ ਵਗੈਰਾ।
ਇਹ ਅੰਕਲ ਆਰਮੀ ਸੀਗੇ, ਜਦੋਂ ਮਾਤਾ ਜੀ ਵਿਹਲੇ ਹੁੰਦੇ ਸੀਗੇ ਤਾਂ ਉਦੋਂ ਇਹ ਆਪਣੇ ਇਹੋ ਜਿਹੇ ਕੰਮਾਂ ਦੇ ਵਿੱਚ ਆਪਣਾ ਟਾਈਮ ਪਾਸ ਕਰਦੇ ਸੀਗੇ, ਗੁਜ਼ਾਰਾ ਕਰਦੇ ਹੁੰਦੇ ਸੀ। ਤੇ ਇਹਨਾਂ ਨੂੰ ਸ਼ੌਂਕ ਵੀ ਹੈ ਇਹ ਚੀਜ਼ਾਂ ਬਣਾਉਣ ਦਾ। ਤੇ ਹੋਰ ਵੀ ਜਿਹੜਾ ਕਾਫੀ ਸਮਾਨ ਆ, ਉਹ ਅੱਗੇ ਪ੍ਰੈਸ ਪਈ, ਉਹ ਕਦੋਂ ਕੁ ਦੀ ਆ?
ਤਾਂ ਸਾਡੀ ਜੀ ਬਹੁਤ ਜ਼ਿਆਦਾ ਪੁਰਾਣੀ, ਮੇਰੇ ਖਿਆਲ 100 ਸਾਲ ਪੁਰਾਣੀ ਹੋਊਗੀ।
ਅੱਛਾ ਜੀ।
ਹਾਂਜੀ, 100 ਸਾਲ ਪੁਰਾਣੀ ਪ੍ਰੈਸ।
ਪਈ ਹੈ ਤੇ 100 ਸਾਲ ਪੁਰਾਣੀ ਇਹਨਾਂ ਨੇ ਸਾਂਭ ਕੇ ਰੱਖੀ ਆ। ਆਪਣੀਆਂ ਘਰ ਦੀਆਂ ਚੀਜ਼ਾਂ ਨੇ ਆਮ, ਜਿਹੜੀਆਂ ਅੱਗੇ ਵਰਤੋਂ ਚ ਆਉਂਦੀਆਂ ਸੀਗੀਆਂ, ਉਹੀ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਉਹੀ ਚੀਜ਼ਾਂ ਨੇ ਜਿਹੜੀ ਆਪਾਂ ਨੂੰ ਅੱਜ ਕੱਲ੍ਹ ਵੱਡੇ ਰੈਸਟੋਰੈਂਟਾਂ 'ਚ ਜਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕ ਸ਼ੋਅ ਦੇ ਲਈ ਰੱਖਦੇ ਨੇ। ਤੇ ਅੱਗੇ ਹੋਰ ਵੀ ਸਮਾਨ ਆ।
ਉਹ ਰੇਡੀਓ ਹੈ।
ਜੀ।
ਉਹ ਛੋਟੀ ਉਹ ਘੜੀ ਆ, ਰੋਮਨ ਅੱਖਰਾਂ ਦੇ ਵਿੱਚ ਲਿਖੀ ਹੋਈ ਹੈ।
ਜੀ ਜੀ ਜੀ।
ਬਹੁਤ ਪੁਰਾਣੀ ਘੜੀ ਹੈ।
ਇਹ ਪੱਖੀਆਂ ਵੀ?
ਹਾਂਜੀ, ਇਹ ਪੱਖੀਆਂ ਵੀ ਬਣਾਈਆਂ ਹੋਈਆਂ ਨੇ।
ਇਹ ਚੱਕੀ ਹੁਣ ਤਾਂ ਤੁਸੀਂ ਚੱਕੀ ਦੂਜੀ ਰੱਖੀ ਬੈਠੇ ਹੋ ਜੀ। ਚੱਕੀ
ਹਾਂਜੀ, ਇਹ ਉਹ ਦੂਸਰੀ ਪੱਕੀ ਬਣਵਾਈ ਹੋਈ ਆ ਉਹਦੀ ਲੋਹੇ ਦੀ।
ਅੱਛਾ ਜੀ।
ਮਾਲਤੇ ਦੀ। ਆ ਦੂਸਰੀ ਮਿੱਟੀ ਵਾਲੀ ਦੇਖੋ, ਮੈਂ ਬਣਾਈ ਆ।
ਇਹ ਮਿੱਟੀ ਵਾਲੀ ਚੱਕੀ ਆ, ਹੁਣ ਤਾਂ ਕੋਈ ਦਲਦੇ ਹੋਈ ਇਹਤੇ ਮਾੜਾ ਮੋਟਾ ਕੁਛ ਦਾਲ ਦੂਲ?
ਨਹੀਂ ਜੀ, ਦਲਿਆ ਦੁਲਿਆ ਤਾਂ ਜਾਂਦਾ ਨਹੀਂ ਤੇ ਕੁਛ, ਕਿਉਂਕਿ ਮਿਸਤਰੀ ਉਹੋ ਜਿਹੇ ਹੁਣ ਮਿਲ ਨਹੀਂ ਰਹੇ ਜਿਹੜੇ ਕਿ ਉਹਦੇ ਵਿੱਚੋਂ ਕਿੱਲੀਆਂ ਕੁੱਲੀਆਂ ਵਗੈਰਾ ਪਾ ਦੇਣ, ਉਹ ਮਿਸਤਰੀ ਨਹੀਂ ਮਿਲ ਰਹੇ ਹੁਣ।
ਅੱਛਾ ਜੀ।
ਹਾਂ, ਉਹਦੇ ਵਿੱਚ ਜੇ ਪੈ ਜਾਵੇ ਲੋਹੇ ਦੀ ਵਗੈਰਾ ਫਿਰ ਤਾਂ ਦਲਿਆ ਵੀ ਜਾਂਦਾ, ਉਹਦੇ ਨਾਲ ਵੀ ਦਲਿਆ ਜਾਂਦਾ ਵੈਸੇ ਤਾਂ।
ਅੱਛਾ ਜੀ। ਆਹ ਜਿਹੜਾ ਆਪਣਾ ਚਰਖਾ,
ਹਾਂਜੀ, ਚਰਖਾ ਆਪਣਾ ਹੀ ਹੈ।
ਇਹ ਕਿੰਨਾ ਕੁ ਪੁਰਾਣਾ ਹੋਣਾ ਜੀ? ਇੱਕ ਇਹਦੇ ਤੇ ਕਈ ਲੋਕ ਨੇ ਜਿਹੜੇ ਉਹ ਕੱਤ ਗਏ ਹੋਣਗੇ, ਪਿੰਡਾਂ 'ਚ ਵੀ ਬਹੁਤ, ਪਿੰਡ ਦੇ ਵਿੱਚ ਵੀ ਬਹੁਤ ਮੰਗ ਕੇ ਲੈ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਕਿੰਨਾ ਕੁ ਪੁਰਾਣਾ ਇਹ ਤੇ ਕਿੰਨੇ ਕੁ ਲੋਕਾਂ ਨੇ ਆਪਣਾ ਸੂਤ ਕੱਤ ਲਿਆ ਹੋਣਾ ਇਹ ਤੇ?
ਇਹ 60-70 ਸਾਲ ਪੁਰਾਣਾ ਹੋਊਗਾ ਜੀ, 70 ਕੁ ਸਾਲ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਲੋਕ ਮੰਗ ਮੁੰਗ ਕੇ ਅੱਗੇ ਲੈ ਕੇ ਜਾਂਦੇ ਸੀਗੇ?
ਇਹ ਲੈ ਹੀ ਜਾਂਦੇ ਹੁੰਦੇ ਆ, ਜਦੋਂ ਕਿਸੇ ਨੇ ਜ਼ਿਆਦਾ ਇੱਕ ਦਾ ਖਤਮ ਹੋ ਗਿਆ ਦੂਜਾ ਲੈ ਜਾਂਦਾ। ਹਾਂਜੀ।
ਅੱਗੇ ਕੰਮ ਚੱਲਦਾ ਰਹਿੰਦਾ ਸੀਗਾ ਇਹਨਾਂ ਦਾ, ਅੱਜ ਕੱਲ੍ਹ ਤਾਂ ਸ਼ੋਅ ਲਈ ਰੱਖਿਆ ਜਾਂਦਾ ਮੈਨੂੰ ਲੱਗਦਾ ਇਹ। ਅੱਗੇ ਆਪਣੇ ਆਪ ਪਿਆ, ਅੱਗੇ ਮਧਾਣੀ ਪਈ ਆ।
ਇਹ ਮਧਾਣੀ, ਹਾਂਜੀ, ਇਹ ਮਧਾਣੀ ਨਾਲ ਵੀ ਮੈਂ ਦੁੱਧ ਰਿੜਕਿਆ ਹੋਇਆ। ਹਾਂਜੀ।
ਅੱਛਾ ਜੀ। ਔਰ ਲਾਲਟਨ ਪਿਆ ਉਹ ਮੈਨੂੰ ਲੱਗਦਾ।
ਇੱਕ ਆਹ ਦੇਖੋ, ਇਹ ਛੋਟਾ ਜਿਹਾ ਸੰਦੂਕ ਆਹ ਹੈਗਾ ਬਾਕਸ।
ਜੀ।
ਇਹਦੇ ਵਿੱਚ ਨਾ ਇਹਨੂੰ ਟਰੰਕ ਕਿਹਾ ਜਾਂਦਾ।
ਜੀ।
ਇਹਦੇ ਵਿੱਚ ਹੁਣ ਤਾਂ ਦੇਖੋ ਵੱਡੇ ਵੱਡੇ ਟੈਚੀ ਆਉਣ ਲੱਗ ਗਏ ਬਰੀਆਂ ਦੇ ਵਾਸਤੇ, ਇੰਨੇ ਇੰਨੇ ਹੁੰਦੇ ਆ, 11 11 15 15 ਸੂਟ।
ਜੀ।
ਅੱਗੇ ਬਰੀਆਂ ਦੇ ਵਿੱਚ 2-3 ਸੂਟ ਹੁੰਦੇ ਪੁਰਾਣੀਆਂ ਬੁੜੀਆਂ ਦੇ ਜੀ।
ਜੀ।
ਉਹ ਇੰਨੇ ਇੰਨੇ ਕੁ ਟਰੰਕੀਆਂ ਹੁੰਦੀਆਂ ਜਿਹਦੇ ਵਿੱਚ ਉਹ ਬਰੀ ਆਉਂਦੀ ਹੁੰਦੀ।
ਜੀ। ਅੱਜ ਕੱਲ੍ਹ ਤਾਂ ਇਹਨਾਂ ਦੀ ਜਗ੍ਹਾ 'ਤੇ ਵੱਡੇ ਆਉਣ ਲੱਗ ਗਏ ਅਤੇ ਜਿਹੜੀ ਬਾਕੀ ਦਰੀਆਂ ਵਾਲੇ ਸੀਗੇ ਉਹ ਰੀਤੀ ਰਿਵਾਜ ਖਤਮ ਹੋ ਗਏ। ਇਹ ਤੋਂ ਇਲਾਵਾ ਉਹ ਲਾਲਟਨ ਪਿਆ ਉਹਦੇ।
ਲਾਲਟਣ, ਹਾਂਜੀ, ਇਹ ਲਾਲਟਣ ਮੈਂ ਖੁਦ ਵਰਤੀ ਹੋਈ ਹੈ ਜੀ ਪਹਿਲਾਂ।
ਜੀ। ਜੀ, ਦਿਖਾਓ ਮਾੜਾ ਜਿਹਾ।
ਉਦੋਂ ਜਦੋਂ ਕਿ ਲਾਈਟ ਨਹੀਂ ਸੀ ਹੁੰਦੀ ਨਾ, ਰਾਤ ਨੂੰ ਲਾਈਟ ਚਲੀ ਜਾਣੀ, ਉੱਧਰੋਂ ਹਨੇਰੀ ਆ ਜਾਣੀ, ਫਿਰ ਉੱਧਰੋਂ ਕੋਈ ਪਸ਼ੂਆਂ ਵਗੈਰਾ ਨੂੰ ਖੋਲ੍ਹਣਾ ਹੁੰਦਾ ਜਾਂ ਕੋਈ ਹੋਰ ਕੰਮ ਕਰਨਾ ਹੁੰਦਾ, ਫਿਰ ਅਸੀਂ ਲਾਲਟਣ ਲਾ ਲੈਂਦੇ, ਫਿਰ ਲਾਲਟਣ ਨਾਲ ਕੰਮ ਕਰਦੇ, ਕਿਉਂਕਿ ਹਨੇਰੀ ਆਉਂਦੀ ਲਾਈਟ ਚਲੀ ਜਾਂਦੀ ਸੀ।
ਇਹਨਾਂ ਨੇ ਹਲੇ ਵੀ। ਜੀ ਜੀ ਜੀ। ਜੀ। ਜੀ।
ਹੁਣ ਤਾਂ 24 ਘੰਟੇ ਲਾਈਟ ਹੋ ਗਈ ਹੈ।
ਜੀ। ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੂੰ ਨਹੀਂ ਪਤਾ ਹੋਣਾ, ਇੱਕ ਵਾਰੀ ਮੈਂ ਕਹੂੰਗਾ ਵੀ ਦਿਖਾ ਦਿਓ। ਇਹ ਲੱਗਿਆ ਵਾ ਨਾ ਲਾਲਟਨ ਦੇ ਨਾਲ ਵੀ ਇੱਕ ਚੀਜ਼ ਪਈ ਆ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ।
ਇਹ ਹੈਗਾ ਜੀ ਉਹ, ਇਹਨੂੰ ਕੱਦੂਕਸ਼ ਕਹਿੰਦੇ ਆ।
ਕੱਦੂਕਾਸ ਕਹਿੰਦੇ ਨੇ ਜੀ।
ਹਾਂ ਜੀ, ਇਹਦੇ ਨਾਲ ਨਾ ਮਤਲਬ ਆਪਾਂ ਕੋਈ ਗਾਜਰਾਂ ਕੱਦੂ ਕੁਛ ਕਰਨਾ ਹੁੰਦਾ ਬਰੀਕ ਕਰਨ ਵਾਸਤੇ, ਇਸ ਤਰ੍ਹਾਂ ਹੁੰਦਾ।
ਜੀ।
ਹਾਂਜੀ।
ਜੀ। ਕਿੰਨੇ ਕੁ ਸਮੇਂ ਤੋਂ ਮਾਤਾ ਜੀ ਜਿਹੜਾ ਤੁਸੀਂ ਇਹ ਸਮਾਨ ਜਿਹੜਾ ਸਾਂਭ ਰਹੇ ਹੋ ਇਹ?
ਇਹ ਜੀ ਮੈਂ ਕੋਈ ਵੈਸੇ ਤਾਂ ਊਂ ਸਾਂਭਿਆ ਹੋਇਆ ਤਾਂ ਸ਼ੁਰੂ ਤੋਂ ਹੀ ਸਾਂਭਿਆ ਹੋਇਆ ਸੀਗਾ, ਤਾਂ ਹੀ ਬਚਿਆ ਹੋਇਆ ਸੀ, ਪਰ ਹੁਣ ਇਹ ਮੈਂ 6-7 ਸਾਲਾਂ ਤੋਂ ਬਾਅਦ ਫਿਰ ਮੈਂ ਇਹਨੂੰ ਮਤਲਬ ਸ਼ੋਅ ਸ਼ਾਪ ਬਣਾ ਕੇ ਇਹਦੀ ਫਿਰ ਉਹ ਰੱਖ ਲਿਆ।
ਜੀ। ਜੀ।
ਹਾਂਜੀ।
ਜੀ। ਜੀ। ਅੱਗੇ ਅੱਗੇ ਵੀ ਇਹ ਜਿਹੜੇ ਬੱਚੇ ਨੇ ਉਹ ਵੀ ਸਾਂਭ ਸੰਭਾਲ ਕਰਦੇ ਹੋਣਗੇ, ਉਹਨਾਂ ਦਾ ਵੀ ਹੈਗਾ ਇਹ 'ਚ ਇੰਟਰਸਟ, ਇਹ ਸਾਂਭ ਕੇ ਰੱਖਦੇ ਹੋਣਗੇ।
ਅੱਗੇ ਦੇਖੋ ਬੇਟੇ ਨੂੰ ਇੰਟਰਸਟ ਹੈਗਾ, ਅੱਗੇ ਹੁਣ ਦੇਖੋ ਅਗਲੇ ਹੁਣ ਪੋਤੇ ਨੂੰ ਹੁੰਦਾ ਕਿ ਨਹੀਂ ਹੁੰਦਾ। ਹਾਂਜੀ ਹਾਂਜੀ।
ਅੱਛਾ ਜੀ। ਉਹ ਸਾਥ ਦਿੰਦੇ ਨੇ ਉਹ ਮਾਤਾ ਦਾ ਨਾਲ ਕੰਮ ਕਰਨ ਦੇ ਵਿੱਚ?
ਦੇ ਹੀ ਦਿੰਦੇ ਨੇ। ਹਾਂਜੀ, ਜੇ ਮੈਂ ਕਿਹਾ ਸਫਾਈ ਸਫੂਈ ਕਰਨ ਨੂੰ ਨਾਲ ਲੱਗ ਜਾਂਦੇ ਨੇ।
ਅੱਛਾ ਜੀ।
ਇੱਥੇ ਮਾਤਾ ਜੀ ਨੂੰ ਜਿਹੜੀਆਂ ਜਿਵੇਂ ਪੁਰਾਣੇ ਬਰਤਨਾਂ ਨਾਲ ਕਹਿ ਦਈਏ, ਪੁਰਾਣੀਆਂ ਚੀਜ਼ਾਂ ਨਾਲ ਜੇ ਸ਼ੌਂਕ ਆ, ਤਾਂ ਉੱਥੇ ਹੀ ਚਿੜੀਆਂ ਜਾਂ ਤੋਤੇ ਜਾਂ ਖਰਗੋਸ਼ ਹੋਰ ਅਜਿਹੀਆਂ ਚੀਜ਼ਾਂ ਨਾਲ ਵੀ ਸ਼ੌਂਕ ਆ। ਮਾਤਾ ਜੀ, ਤੁਸੀਂ ਇਹ ਕਿੰਨੇ ਕੁ ਟਾਈਮ ਤੋਂ ਜਿਹੜੇ ਰੱਖੇ ਹੋਏ ਨੇ?
ਇਹ ਜੀ ਪਹਿਲਾਂ ਤਾਂ ਬੇਟੇ ਨੂੰ ਹੀ ਸ਼ੌਕ ਸੀਗਾ, ਬੇਟੇ ਨੇ ਲਿਆਂਦੀਆਂ ਸੀਗੀਆਂ।
ਅੱਛਾ ਜੀ।
ਚਲੋ ਬੇਟੇ ਦੇ ਨਾਲ ਫਿਰ ਅਸੀਂ ਵੀ ਸਾਂਭ ਸੰਭਾਲ ਜੀ ਇਹਨਾਂ ਦੀ ਕਰਨ ਲੱਗ ਗਏ। ਹੁਣ ਇਹ ਪੁੱਤ ਹੈ ਜੀ, ਇਹਨੂੰ ਹੀ ਸ਼ੌਕ ਆ, ਹੁਣ ਇਹੀ ਸੰਭਾਲਦਾ ਇਹਨਾਂ ਨੂੰ। ਆ ਹੁਣ ਹੋਰ ਕੋਕਟੈਲ ਜੇ ਲੈ ਕੇ ਆਇਆ, ਇਹ ਹੋਰ ਚਿੜੀਆਂ ਵੱਡੀਆਂ।
ਕਿੱਥੋਂ ਲਿਆਏ ਹੋ ਤੁਸੀਂ? ਕਿੱਥੋਂ ਲਿਆਏ ਹੋ ਇਹ?
ਇਹ ਪਟਿਆਲੇ ਤੋਂ ਲਿਆਂਦੀ ਸੀ, ਬੱਸ ਸਟੈਂਡ ਤੋਂ।
ਜੀ, ਕਿੰਨੇ ਕੁ ਲੈ ਕੇ ਆਏ ਸੀਗੇ?
ਇਹ ਚਾਰ ਚਾਰ ਪੀਸ ਲੈ ਕੇ ਆਂਦੇ, ਦੋ ਜੋੜੇ।
ਜੀ, ਹੁਣ ਕੋਈ ਨਵਾਂ ਪੰਛੀ ਕਿਹੜਾ ਲਿਆਂਦਾ ਇਹਨਾਂ ਚੋਂ?
ਹੁਣ ਕਾਕਟੇਲ ਲਿਆਂਦੀ ਆ ਨਵੀਂ।
ਅੱਛਾ ਜੀ।
ਪਹਿਲਾਂ ਵਾਲੀਆਂ ਬਜਰੀਸ ਨੇ, ਇਹ ਕਾਕਟੇਲ ਲਿਆਂਦੀ ਆ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਟਾਈਮ ਬਾਅਦ ਇਹ ਅੱਗੇ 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 ਹੋਈ ਜਾਂਦੇ ਨੇ, ਇਹਨਾਂ ਦੇ ਬੱਚੇ ਹੋਈ ਜਾਂਦੇ ਨੇ?
ਇਹ 2-3 ਮਹੀਨਿਆਂ ਬਾਅਦ ਬੱਚੇ ਦੇਣ ਲੱਗ ਜਾਂਦੇ ਆ। ਹਾਂਜੀ।
ਬਾਹਰ ਕੱਢ ਕੇ ਉਡਾਉਂਦੇ ਤਾਂ ਨਹੀਂ ਹੈਗੇ, ਵਿੱਚੇ ਰੱਖਦੇ ਹੋ?
ਵਿੱਚੇ ਰੱਖਦੇ ਆ, ਬਾਹਰ ਉੱਡ ਜਾਂਦੀਆਂ ਨੇ। ਹਾਂਜੀ।
ਇਹਨਾਂ ਦਾ ਕਹਿਣਾ ਕਿ ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰੀ ਦਿਖਾਉਣ, ਕਹਿਣਾ ਕਿ ਜਿਹੜੀਆਂ ਇਹ ਚਿੜੀਆਂ ਨੇ ਇਹ ਵਿੱਚੇ ਰੱਖਦੇ ਨੇ ਤੇ ਚਾਰ ਕੁ ਲਿਆਏ ਸੀਗੇ, ਹੁਣ ਤੁਸੀਂ ਦੇਖੋ ਕਿੰਨੀਆਂ ਹੋ ਗਈਆਂ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਬਣਾਇਆ ਵਾ ਅੰਦਰ, ਇਹਨਾਂ ਦੇ ਰਹਿਣ ਵਾਸਤੇ ਵੀ ਬਣਾਇਆ ਵਾ ਤੇ ਪਾਣੀ ਪੂਣੀ ਵਾਸਤੇ ਵੀ ਸਾਰਾ ਕੁਝ। ਅੰਦਰ ਵੀ ਜਿਹੜੀ ਆ ਮਾਤਾ ਜੀ ਨੇ ਉਹ ਆਪਣੇ ਹੱਥਾਂ ਨਾਲ ਪੇਂਟਿੰਗ ਵੀ ਕੀਤੀ ਵੀ ਆ, ਉਹ ਸਾਰਾ ਕੁਝ ਬਣਾਇਆ ਵਾ, ਜਿਵੇਂ ਟਰੀ ਟਰੂ ਬਣਾਏ ਮੈਨੇ, ਪੰਛੀ ਪੁੰਛੀ ਸਾਰਾ ਕੁਝ ਬਣਾਇਆ ਹੋਇਆ। ਤੇ ਇੱਥੇ ਨੀਚੇ ਉਹ ਖੁੱਡੇ ਜਿਹੇ ਵੀ ਬਣਾਏ ਹੋਏ ਨੇ, ਇਹਨਾਂ ਦੇ ਵਿੱਚ ਖਰਗੋਸ਼ ਰਹਿੰਦੇ ਨੇ, ਉਹ ਵੀ ਰੱਖੇ ਹੋਏ ਨੇ ਇਹਨਾਂ ਨੇ। ਹੋਰ ਵੀ ਕਈ ਸ਼ੌਂਕ ਨੇ ਜਿਹੜੇ ਇਹ ਰੱਖਦੇ ਨੇ ਮਾਤਾ ਜੀ ਵੀ ਤੇ ਪੂਰਾ ਪਰਿਵਾਰ ਕਹਿ ਦਈਏ ਆਪਾਂ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਜਾਂ ਜਾਨਵਰਾਂ ਨਾਲ ਜਾਂ ਹੋਰ ਵੀ ਕੁਦਰਤ ਨਾਲ ਕਹਿ ਦਈਏ ਕਿ ਕੁਦਰਤ ਨਾਲ ਪਿਆਰ ਰੱਖਦਾ ਹੈ।
ਥੋੜ੍ਹਾ ਜਿਹਾ ਲਿਖਣ ਦਾ ਸ਼ੌਕ ਵੀ ਹੈਗਾ।
ਅੱਛਾ ਜੀ।
ਮੈਂ ਹੁਣ ਉੱਥੇ ਆਪਣਾ ਗਈ ਸੀਗੀ ਸ਼ੰਭੂ ਬਾਰਡਰ ਤੇ, ਉੱਥੇ ਮੈਂ ਇੱਕ ਮੋਦੀ ਦੀ ਮਾਂ ਨੂੰ ਕਿਸਾਨੀ ਮਤਲਬ ਔਰਤ ਵੱਲੋਂ ਇੱਕ ਚਿੱਠੀ ਲਿਖੀ ਆ।
ਜੀ। ਜੀ।
ਜੇ ਤੁਹਾਨੂੰ ਕਹੋ ਤਾਂ ਮੈਂ ਤੁਹਾਨੂੰ
ਜੀ ਜੀ, ਸਾਨੂੰ ਜ਼ਰੂਰ ਸੁਣਾਓ ਜੀ, ਕਿਹੜੀ ਚਿੱਠੀ ਲਿਖੀ ਆ?
ਤੇ ਇੱਕ ਮੈਂ ਕਿਹਾ ਦਮਦਮਾ ਸਾਹਿਬ ਗਈ ਸੀਗੀ, ਉੱਥੇ ਗੁਰਦੁਆਰੇ ਦੇ ਵਿੱਚ ਬੈਠੀ ਸੀ, ਅਚਾਨਕ ਹੀ ਨਾ ਮੈਨੂੰ ਇੱਕ ਸਵੇਰੇ ਸਵੇਰੇ, ਮੈਂ ਦੱਸ ਸਕਦੀ ਵੈਸੇ ਤੁਹਾਨੂੰ ਆਪਣੇ?
ਹਾਂਜੀ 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 ਹਾਂਜੀ।
ਜਦੋਂ ਮੈਂ ਗੁਰਦੁਆਰੇ ਵਿੱਚ ਬੈਠੀ ਸੀ ਸਵੇਰੇ, ਉੱਥੇ ਸਵੇਰ ਦਾ ਟਾਈਮ ਸੀਗਾ, ਤਾਂ ਉੱਥੇ ਇੱਕ ਨਾ ਪਤਾ ਨਹੀਂ ਮੇਰੇ ਖਿਆਲ ਦਿੱਲੀ ਵੱਲ ਦੇ ਹੋਣੇ ਦੋ, ਆਪਣਾ ਬੇਟੀ ਤੇ ਉਸਕਾ ਮਤਲਬ ਬੇਟੀ ਬਾਪ ਦੋਨੋਂ ਜਾਣੇ ਆਏ ਹੋਣਗੇ ਉੱਥੇ। ਪਰ ਬੇਟੀ ਦਾ ਪਹਿਰਾਵਾ ਇਹੋ ਜਿਹਾ ਪਾਇਆ ਹੋਇਆ ਸੀ ਕਿ ਮੈਨੂੰ ਬਹੁਤ ਅਜੀਬ ਜਿਹਾ ਲੱਗਿਆ।
ਜੀ।
ਮੈਨੂੰ ਨਹੀਂ ਚੰਗਾ ਲੱਗਿਆ ਵੀ ਗੁਰਦੁਆਰੇ 'ਚ ਇਹੋ ਜਿਹੇ ਪਹਿਰਾਵੇ ਪਾ ਕੇ ਆਉਣੇ ਚਾਹੀਦੇ ਸਿੱਖਾਂ ਦੀਆਂ ਕੁੜੀਆਂ ਨੂੰ।
ਜੀ।
ਤੇ ਫਿਰ ਉੱਥੋਂ ਮੇਰੇ ਮਨ ਨੂੰ ਇਹੋ ਜਿਹਾ ਧੱਕਾ ਲੱਗਿਆ ਕਿ ਮੈਂ ਜਾ ਕੇ ਫਿਰ ਰਾਤ ਨੂੰ ਉਹਦੇ 'ਤੇ ਇੱਕ ਪੋਇਮ ਲਿਖੀ।
ਜੀ। ਜੀ। ਜੀ, ਕੀ ਲਿਖੀ ਸੀ ਸਾਨੂੰ ਵੀ ਦੱਸੋ।
ਉਹ ਮੈਂ ਤੁਹਾਨੂੰ ਹੁਣ ਮੈਂ ਕਾਪੀ 'ਚ ਹੈਗੀ ਨੋਟ ਕੀਤੀ, ਤੁਹਾਨੂੰ ਦਿਖਾ ਦਿੰਦੀ ਹਾਂ।
ਜੀ ਜੀ, ਜਿਹੜਾ ਮੋਦੀ ਦੀ ਮਾਂ ਨੂੰ ਚਿੱਠੀ ਲਿਖੀ ਸੀ ਉਹ ਦੱਸ ਦਿਓ ਸਾਨੂੰ ਕਿਹੜੀ ਹੈ ਜੀ।
ਉਹ ਮੇਰੀ ਵੈਸੇ ਮੈਂ ਭੁੱਲ ਜਾਂਦੀ ਛੇਤੀ, ਤੇ ਉਹ ਮੇਰੀ ਲਿਖੀ ਹੋਈ ਆ, ਮੈਂ ਤੁਹਾਨੂੰ ਹੁਣੇ ਲਿਆ ਕੇ ਕਾਪੀ ਦਿਖਾ ਦਿੰਦੀ ਹਾਂ ਬੋਲ ਕੇ।
ਜੀ ਜੀ ਜੀ। ਜੀ ਜੀ ਜੀ।
ਹਾਂਜੀ।
ਜੀ, ਇਹ ਮਾਤਾ ਜੀ ਸ਼ੰਭੂ ਬਾਰਡਰ 'ਤੇ ਵੀ ਗਏ ਸਨ, ਕਿਸਾਨੀ ਸੰਘਰਸ਼ 'ਚ ਪਹੁੰਚੇ ਨੇ। ਜਿੱਥੇ ਇਹਨਾਂ ਨੂੰ ਲਿਖਣ ਦਾ ਵੀ ਸ਼ੌਂਕ ਆ, ਉੱਥੇ ਇਹਨਾਂ ਨੇ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਾਂ ਨੂੰ ਇੱਕ ਚਿੱਠੀ ਲਿਖੀ ਆ ਕਿਸਾਨੀ ਸੰਘਰਸ਼ ਨੂੰ ਲੈ ਕੇ, ਉਹ ਸੁਣਦੇ ਆ ਕੀ ਕਹਿਣਾ ਉਹਦੇ ਬਾਰੇ।
ਭੈਣ ਹੀਰਾ ਬੈਨ ਨੂੰ, ਮੋਦੀ ਦੀ ਮਾਤਾ ਹੈ ਜੋ ਕਿ ਭੈਣ ਹੀਰਾ ਬੈਨ, ਉਸ ਨੂੰ ਮੇਰੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ। ਸੁਣ ਭੈਣੇ ਮੇਰੀਏ ਨੀ, ਤੇਰੇ ਪੁੱਤ ਨੇ ਕਹਿਰ ਕਮਾਇਆ, 80 ਸਾਲ ਦੀਆਂ ਬੁੱਢੀਆਂ ਨੂੰ ਨੀ ਸੜਕਾਂ ਤੇ ਕਿਵੇਂ ਬਿਠਾਇਆ। ਪਾ ਪਾ ਕੇ ਵੋਟਾਂ ਨੀ ਦਿੱਲੀ ਦੇ ਤਖਤ ਤੇ ਸੀ ਬਿਠਾਇਆ। ਇਹਨੂੰ ਕੀ ਸਾਰ ਕਿਸਾਨੀ ਦੀ, ਹੱਥੀਂ ਹਲ ਨਾ ਵਾਹਿਆ। ਅੱਗ ਲਾਤੀ ਸੀਨੇ ਨੀ, ਮੇਰਾ ਖੂਨ ਖੌਲਣ ਲਾਇਆ। ਸੁਣ ਭੈਣੇ ਮੇਰੀਏ ਨੀ, ਤੇਰੇ ਪੁੱਤ ਨੇ ਕਹਿਰ ਕਮਾਇਆ, 80 ਸਾਲ ਦੀਆਂ ਬੁੱਢੀਆਂ ਨੂੰ ਨੀ ਕਿਵੇਂ ਸੜਕਾਂ ਤੇ ਹੈ ਬਿਠਾਇਆ। ਸਾਡੇ ਦਾਦੇ ਪੜਦਾਦਿਆਂ ਨੇ ਜੰਗਲ ਪੁੱਟ ਕੇ ਖੇਤਾਂ ਨੂੰ ਸੀ ਬਣਾਇਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਨੀ ਪਾਣੀ ਸੀ ਲਾਇਆ। ਪੋਹ ਮਾਘ ਦੀਆਂ ਰਾਤਾਂ ਨੂੰ ਕਿਵੇਂ ਪਿੰਡੇ ਤੇ ਸੀ ਹੰਢਾਇਆ। ਪਰ ਤੇਰੇ ਮੋਦੀ ਨੇ ਕਿਸਾਨਾਂ ਦਾ ਕੀ ਮੁੱਲ ਪਾਇਆ? ਸੁਣ ਭੈਣੇ ਮੇਰੀਏ ਨੀ, ਤੇਰੇ ਪੁੱਤ ਨੇ ਕਹਿਰ ਕਮਾਇਆ, 80 ਸਾਲ ਦੀਆਂ ਬੁੱਢੀਆਂ ਨੂੰ ਨੀ ਸੜਕਾਂ ਤੇ ਕਿਵੇਂ ਬਿਠਾਇਆ। ਉਹ ਦਿਨ ਭੁੱਲ ਗਏ ਨੀ, ਜ਼ਕਰੀਆ ਖਾਨ ਤੋਂ ਬਹੂ ਬੇਟੀਆਂ ਨੂੰ ਸੀ ਛਡਾਇਆ। ਨੀ ਉਹ ਦਿਨ ਭੁੱਲ ਗਏ ਨੀ, ਕਿਵੇਂ ਜ਼ਕਰੀਆ ਖਾਨ ਤੋਂ ਬਹੂ ਬੇਟੀਆਂ ਨੂੰ ਸੀ ਛਡਾਇਆ। ਸੀਸ ਦੇ ਕੇ ਗੁਰੂ ਤੇਗ ਬਹਾਦਰ ਨੇ ਨੀ ਜੰਜੂ ਨੂੰ ਸੀ, ਤੁਹਾਡੇ ਜੰਜੂ ਨੂੰ ਸੀ ਬਚਾਇਆ। ਪੁੱਛ ਦੌਲਤ ਰਾਏ ਤੋਂ, ਕਿਨੇ ਮੰਦਰਾਂ ਦੇ ਟੱਲਾਂ ਨੂੰ ਸੀ ਬਚਾਇਆ। ਸੁਣ ਭੈਣੇ ਮੇਰੀਏ ਨੀ, ਤੇਰੇ ਪੁੱਤ ਨੇ ਕਹਿਰ ਕਮਾਇਆ, 80 ਸਾਲ ਦੀਆਂ ਬੁੱਢੀਆਂ ਨੂੰ ਨੀ ਸੜਕਾਂ ਤੇ ਕਿਵੇਂ ਹੈ ਬਿਠਾਇਆ। ਅੱਜ ਅਸੀਂ ਬੇਗਾਨੇ ਹੋ ਗਏ, ਅੱਤਵਾਦੀ ਸਾਨੂੰ ਬਣਾਇਆ। ਨੀ ਅੱਜ ਅਸੀਂ ਬੇਗਾਨੇ ਹੋ ਗਏ, ਅੱਤਵਾਦੀ ਸਾਨੂੰ ਬਣਾਇਆ। ਅਸੀਂ ਪੋਤਰੀਆਂ ਦੀਪ ਸਿੰਘ ਦੀਆਂ, 80 ਸਾਲ ਦੇ ਨੇ ਸੀ ਖੰਡਾ ਖੜਕਾਇਆ। ਨੀ ਅਸੀਂ ਪੋਤਰੀਆਂ ਦੀਪ ਸਿੰਘ ਦੀਆਂ, 80 ਸਾਲ ਦੇ ਨੇ ਸੀ ਖੰਡਾ ਖੜਕਾਇਆ। ਨੀ ਸਮਝਾ ਦੇ ਆਪਣੇ ਬੇਟੇ ਨੂੰ, ਸਾਡਾ ਸਬਰ ਨੱਕੋ ਨੱਕ ਭਰ ਆਇਆ। ਹੱਥ ਵਿੱਚ ਸ਼ਮਸ਼ੀਰ ਆ ਜੂਗੀ, ਜੇ ਕਾਲਾ ਕਾਨੂੰਨ ਰੱਦ ਨਾ ਕਰਾਇਆ। ਨੀ ਹੱਥ ਵਿੱਚ ਸ਼ਮਸ਼ੀਰ ਆ ਜੂਗੀ, ਜੇ ਕਾਲਾ ਕਾਨੂੰਨ ਰੱਦ ਨਾ ਕਰਾਇਆ। ਸੁਣ ਭੈਣੇ ਮੇਰੀਏ ਨੀ, ਤੇਰੇ ਪੁੱਤ ਨੇ ਕਹਿਰ ਕਮਾਇਆ, 80 ਸਾਲ ਦੀਆਂ ਬੁੱਢੀਆਂ ਨੂੰ ਨੀ ਸੜਕਾਂ ਤੇ ਕਿਵੇਂ ਬਿਠਾਇਆ। ਨੀ ਸੁਣ ਭੈਣੇ ਮੇਰੀਏ ਨੀ, ਤੇਰੇ ਪੁੱਤ ਨੇ ਕਹਿਰ ਕਮਾਇਆ, 80 ਸਾਲ ਦੀਆਂ ਬੁੱਢੀਆਂ ਨੂੰ ਨੀ ਸੜਕਾਂ ਤੇ ਕਿਵੇਂ ਬਿਠਾਇਆ। ਤੱਕ ਦੁੱਖੜੇ ਪੰਜਾਬ ਦੇ, ਮੇਰੀ ਕਲਮ ਪਾਵੇ ਵੈਣ। ਮੇਰਾ ਦਿਲ ਓਏ ਧਾਹਾਂ ਮਾਰਦਾ ਤੇ ਮੇਰੇ ਛਮ ਛਮ ਰੋਂਦੇ ਨੈਣ।
ਅੱਗ ਲੱਗੀ ਸਕੂਲਾਂ ਕਾਲਜਾਂ, ਅੱਗ ਲੱਗੀ ਸਕੂਲਾਂ ਕਾਲਜਾਂ, ਯੂਨੀਵਰਸਿਟੀਆਂ ਦਾ ਮੰਦਾ ਹਾਲ। ਸੱਭਿਆਚਾਰ ਸਾਡਾ ਰੁਲ ਗਿਆ ਤੇ ਵਿਰਸਾ ਗਿਆ ਗਵਾਚ। ਸਿਰ ਤੋਂ ਚੁੰਨੀ ਲਹਿ ਗਈ ਤੇ ਸਲਵਾਰ ਨੂੰ ਲੱਗ ਗਿਆ ਸਰਾਪ। ਸ਼ਰਮ ਧਰਮ ਛੱਪ ਖਲੋ ਗਏ, ਕੂੜ ਫਿਰਦਾ ਬੇਪਰਵਾਹ। ਸ਼ਰਮ ਧਰਮ ਛੱਪ ਖਲੋ ਗਏ, ਕੂੜ ਫਿਰਦਾ ਬੇਪਰਵਾਹ। ਬੱਚੇ ਪਿਓ ਦੀ ਪੱਗ ਨੂੰ ਰੋਲ ਕੇ ਅਦਾਲਤਾਂ ਵਿੱਚ ਕਰਨ ਨਿਕਾਹ। ਪੰਜਾਬ ਦਾ ਪਾਣੀ ਵੀਰੋ ਖੋਹ ਲਿਆ, ਬਦਲੇ 'ਚ ਮਿਲਿਆ ਨਸ਼ੇ ਦਾ ਦਰਿਆ। ਬੀਬੀਆਂ ਨੇ ਸ਼ਰਾਬ ਦੇ ਠੇਕੇ ਖੋਲ੍ਹ ਲਏ, ਸਾਡੇ ਪੁਰਖਿਆਂ ਦੇ ਸਿਰ ਵਿੱਚ ਪਾਈ ਸੁਆਹ। ਸਾਡੀ ਜਵਾਨੀ ਕੁਰਾਹੇ ਪੈ ਗਈ, ਵਿੱਚ ਨਸ਼ੇ ਦੇ ਹੋਈ ਚੂਰ। ਸਾਡੇ ਬੱਚੇ ਵਿਹਲੜ ਹੋ ਗਏ, ਮੌਜਾਂ ਕਰਨ ਬਿਹਾਰ ਦੇ ਮਜ਼ਦੂਰ। ਮੇਰੇ ਪੰਜਾਬ ਨੂੰ ਖਾ ਲਿਆ ਲੀਡਰਾਂ, ਕੁਰਸੀਆਂ ਦੇ ਨਸ਼ੇ ਵਿੱਚ ਗਲਤਾਨ। ਓਏ ਸੰਭਲੋ, ਓਏ ਤੁਸੀਂ ਸੰਭਲੋ ਪੰਜਾਬ ਦੇ ਵਾਰਸੋ, ਰੋਲ ਦਿੱਤੀ ਇਸ ਦੀ ਸ਼ਾਨ। ਮੇਰਾ ਰੰਗਲਾ ਪੰਜਾਬ ਲੁੱਟ ਲਿਆ, ਸਿਰ ਤੋਂ ਲਾਹ ਤਾ ਸੁਨਹਿਰੀ ਤਾਜ। ਗੂੜ੍ਹੀ ਨੀਂਦ ਸੌਂ ਗਏ ਮੂਰਖੋ, ਇੱਥੇ ਹੋ ਜੂ ਬਿਹਾਰ ਦਾ ਰਾਜ। ਓਏ ਗੂੜ੍ਹੀ ਨੀਂਦ ਸੌਂ ਗਏ ਮੂਰਖੋ, ਇੱਥੇ ਹੋ ਜੂ ਬਿਹਾਰ ਦਾ ਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਮਾਤਾ ਜੀ ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਪਹੁੰਚੇ ਸਨ, ਜਿਨ੍ਹਾਂ ਨੇ ਉੱਥੇ ਦਾ ਹਾਲ ਦੇਖ ਕੇ, ਮਾਤਾ ਬਜ਼ੁਰਗ ਜਿਹੜੇ ਉੱਥੇ ਬੈਠੇ ਨੇ ਉਹਨਾਂ ਨੂੰ ਰੁਲਦਿਆਂ ਨੂੰ ਦੇਖ ਕੇ, ਸੜਕ ਦੇ ਉੱਤੇ ਕਿਵੇਂ ਗਰਮੀ ਹੰਢਾਈ ਆ ਉਹਨਾਂ ਨੇ ਉੱਥੇ, ਕਿਵੇਂ ਠੰਡ ਹੰਢਾ ਰਹੇ ਨੇ ਉੱਥੇ, ਉਹਦੇ ਬਾਰੇ ਇੱਕ ਕਵਿਤਾ ਵੀ ਲਿਖੀ ਆ ਤੇ ਮੋਦੀ ਦੀ ਮਾਂ ਨੂੰ ਕਿਹਾ ਕਿ ਜਿਹੜਾ ਉਹ ਕੀ ਕੁਛ ਕਰ ਰਹੇ ਨੇ ਉਹ ਜਿਹੜੇ ਲੋਕਾਂ ਦੇ ਨਾਲ, ਉਹਨਾਂ ਨੂੰ ਮਾੜਾ ਮੋਟਾ ਲੋਕਾਂ ਦਾ ਖਿਆਲ ਰੱਖਣਾ ਚਾਹੀਦਾ ਤੇ ਉਹਨਾਂ ਦੀਆਂ ਮੰਗਾਂ ਵੀ ਉਹ ਮੰਨਣੀਆਂ ਚਾਹੀਦੀਆਂ ਨੇ। ਇਸ ਤੋਂ ਇਲਾਵਾ ਤੁਸੀਂ ਦੇਖਿਆ ਜਿਹੜਾ ਮਾਤਾ ਜੀ ਨੇ ਸਾਰਾ ਕੁਛ ਕਿੰਨਾ ਸੋਹਣਾ ਸਾਨੂੰ ਇੱਥੇ ਦੇ ਦਿਖਾਇਆ। ਜਿਹੜੇ ਪੁਰਾਣੇ ਬਰਤਨ ਸੀਗੇ ਉਹਨਾਂ ਨੂੰ ਸਾਂਭ ਕੇ ਰੱਖਿਆ। ਇਹ ਉਹੀ ਬਰਤਨ ਨੇ ਜਿਹੜੇ, ਮੈਂ ਵਾਰ-ਵਾਰ ਉਹੀ ਗੱਲ ਕਰਦਾ ਵੀ ਜਿਹੜੇ ਅਸੀਂ ਆਮ ਲੋਕ ਘਰਾਂ ਦੇ ਵਿੱਚ ਵਰਤਦੇ ਸਨ। ਪਹਿਲਾਂ ਵੱਡੇ ਜਿਹੜੇ ਆਪਣੇ ਟੱਬਰ ਕਹਿ ਦਈਏ ਆਪਾਂ, ਪਰਿਵਾਰ ਇਕੱਠੇ ਹੁੰਦੇ ਸੀਗੇ, 20-20, 25-25 ਜੀਅ ਹੁੰਦੇ ਸੀਗੇ, ਵੱਡੇ ਭਾਂਡੇ ਹੁੰਦੇ ਸੀਗੇ, ਉਹੀ ਵਰਤੇ ਜਾਂਦੇ ਸਨ। ਅਤੇ ਉਹੀ ਜਿਹੜੇ ਹੁਣ ਲੋਕ ਕਹਿੰਦੇ ਨੇ ਕਿ ਤਾਂਬੇ ਦੇ ਵਰਤਣੇ ਚਾਹੀਦੇ ਨੇ ਜਾਂ ਪਿੱਤਲ ਦੇ 'ਚ ਖਾਣਾ ਚਾਹੀਦਾ, ਉਹੀ ਬਰਤਨ ਨੇ ਉਹ ਜਿਹੜੇ ਲੋਕ ਪਹਿਲਾਂ ਖਾਂਦੇ ਸੀਗੇ। ਅਤੇ ਮਾਤਾ ਜੀ ਦਾ ਇਹ ਵੀ ਕਹਿਣਾ ਕਿ ਉਹੀ ਬਰਤਨ ਨੇ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਬਿਮਾਰੀਆਂ ਲੱਗਦੀਆਂ ਸੀਗੀਆਂ। ਅੱਜ ਆਪਾਂ ਹੋਰ ਜਿਹੜੇ ਬਰਤਨ ਵਰਤਦੇ ਹਾਂ, ਇਲੈਕਟ੍ਰੋਨਿਕ ਦੇ ਚੀਜ਼ਾਂ ਵਰਤਦੇ ਹਾਂ, ਅਤੇ ਉਹਨਾਂ ਨਾਲ ਕਈ ਬਿਮਾਰੀਆਂ ਵੀ ਲੱਗਦੀਆਂ ਨੇ। ਉਹ ਬਿਮਾਰੀਆਂ ਲੱਗਣੀਆਂ ਵੀ ਸੁਭਾਵਿਕ ਨੇ, ਕਿਉਂਕਿ ਉਹਦੇ ਵਿੱਚ ਕਈ ਜਿਹੜੀਆਂ ਹੁੰਦੀਆਂ ਨੇ, ਬਹੁਤ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਬਿਜਲੀ ਨਾਲ ਪੱਕਦੀਆਂ ਨੇ, ਉਹ ਬਹੁਤ ਹੀ ਆਪਣੀ ਜਿਹੜੀ ਸਿਹਤ ਲਈ ਆ ਉਹ ਖਤਰਨਾਕ ਹੁੰਦੀਆਂ ਨੇ। ਅਤੇ ਇਹਨਾਂ ਨੇ ਆਪਣਾ ਜਿਹੜਾ ਸਾਰਾ ਸਮਾਨ ਆ ਉਹ ਸਾਂਭ ਕੇ ਰੱਖਿਆ। ਮਿੱਟੀ ਦੇ ਚੁੱਲ੍ਹੇ ਨੇ ਉੱਥੇ, ਜਿਹੜੀ ਚੀਜ਼ ਬਣਦੀ ਆ ਭਾਫ਼ ਨਾਲ ਬਣਦੀ ਆ, ਕਾਫੀ ਟਾਈਮ ਆ ਬਾਹਰ ਖੁੱਲ੍ਹੇ ਵਾਤਾਵਰਨ 'ਚ ਬਣਦੀ ਆ, ਉਹ ਅਕਸਰ ਵਧੀਆ ਹੀ ਬਣਦੀ ਆ ਅਤੇ ਉਹ ਜਿਹੜੀ ਆਪਾਂ ਕਹਿ ਦਈਏ ਸਰੀਰ ਲਈ ਵੀ ਵਧੀਆ ਹੁੰਦੀ ਆ ਅਤੇ ਬਿਮਾਰੀ ਰਹਿਤ ਵੀ ਹੁੰਦੀ ਆ। ਕੈਮਰਾਮੈਨ ਗਗਨ ਦੇ ਨਾਲ ਮੈਂ ਸੁਖਵੀਰ ਭੰਗੂ, ਸੰਗਰੂਰ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।